ਉਹ ਦੇ ਲੈ ਮਾਸੜਾ, ਉਹ ਫੇਰ ਮੁਸਕਾਨ ਵਾਂਗੂ ਬੈਠਾ ਤੇ ਕਹਿੰਦੀ
ਇਹ ਛਿੱਤਰ ਲੈਣ ਵਾਲੇ
ਓਏ
ਰਾਮ ਜਿਆਦਾ।
ਦੋ ਵੀਕ ਤੇਰਾ ਲੱਕ ਅੱਧਾ ਰਹੂ,
ਨਾ ਮੇਰਾ
ਓਏ ਕੁੱਤਿਆ।
ਭਵਿੱਖਬਾਣੀ ਹੋਈ।
ਹਾਏ।
ਇਹਨਾਂ ਨੂੰ ਕਿੱਥੋਂ ਰਾਣੋ ਪਤਾ ਲੱਗਣਾ?
ਚਾਹੇ ਹੋਇਆ ਚਾਹੇ ਨਹੀਂ, ਇਹਨਾਂ ਨੇ ਕਹਿਣਾ ਆ।
ਤੁਸੀਂ ਕਹਿਣਾ
ਸੋਹਣੀ ਸੋਹਣੀ ਬਹੁਤ।
ਬਹੁਤ ਚਿੜੀਆਂ ਸੋਹਣੀਆਂ
ਇਹ ਰਾਣੋ ਉਹ ਇੱਕ ਖਾ ਕੁੜੇ ਦੂਏ ਦਿਨ ਆਣ ਕੇ ਉੱਥੋਂ ਫੇਰ ਕੱਢੇ ਚਿੜੀ।
ਕੌਣ?
ਲਕੋ ਗਈ ਜਾਨੀ ਰੱਜੀ ਹੋ ਸੀ ਕੱਲ ਲਈ ਲਕੋ ਗਈ।
ਲੁਕੋ ਗਏ, ਰੱਜੀ ਸੀ। ਅਸੀਂ ਬੈਠੇ ਭਾਜੀ, ਮੈਂ, ਇਹ ਭੈਣ ਜੀ, ਅਸੀਂ ਹੈਰਾਨ ਨਾ ਰਹਿ ਉਹਦੇ ਵੱਲ ਦੇਖ ਕੇ, ਚਿੜੀ ਵੱਲ। ਉਹ ਚਿੜੀ ਵਿੱਚੋਂ ਕੱਢ ਕੇ ਖਾਵੇ, ਸੋਹਣੀ ਬੜੀ।
ਮਾਸੀ ਨੂੰ ਗੱਲ ਕਰ ਲੈਂਦੇ, ਮਾਸੜਾ ਵਿੱਚੇ ਟੋਕੀ ਜਾਂਦਾ ਤੂੰ ਵੀ।
ਉਹ ਕੀ ਕਹਿੰਦਾ ਆ?
ਉਹ ਕੀ ਨਾ
ਉਹ ਵੀ ਵਿੱਚੇ ਚਿੜੀ ਚਿੜੀ ਕਰੀ ਜਾਂਦਾ, ਵਿੱਚੇ ਇਹ ਕਰੀ ਜਾਂਦੀ ਵਿਚਾਰੀ। ਤੇਰੀ ਤਾਂ ਗੱਲ ਟੋਕਣੀ ਹੁੰਦੀ ਮਾਸੀ ਨੇ, ਹਨਾ?
ਦੇਖ ਲਾ।
ਨਹੀਂ ਪਤਾ ਫਿਰ।
ਚੁੰਨੀ ਲੈ ਲਾ ਸਿਰ ਤੇ।
ਮੈਂ ਕਿਹਾ ਆ ਕੀ ਗਿਆ ਮਾਸੀ? ਮੈਂ ਕਿਹਾ ਆਪਾਂ ਸ਼ਾਮ ਨੂੰ ਕਿਤੇ ਘੁੰਮਣ ਚੱਲਾਂਗੇ। ਕਹਿੰਦੀ ਚੱਲ ਠੀਕ ਆ। ਹੁਣ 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 ਫੇਰ ਘੁੰਮਣ ਨੂੰ ਤੇਰਾ ਲੱਕ ਨਹੀਂ ਦੁਖਦਾ? ਇਹਨੂੰ ਪੁੱਛਣ ਵਾਲਾ ਹੋਵੇ।
ਕਦ ਕਿਹਾ ਮੈਂ ਘੁੰਮਣ ਜਾਣਾ, ਮੇਰੇ ਤੇ ਤਾਂ ਤੁਰ ਵੀ ਨਾ ਹੁੰਦਾ।
ਉਹਦਾ ਭੈਣ ਤੁਸੀਂ ਇੱਥੇ ਕਿੰਨਾ ਚਿਰ ਆ?
ਦੋ ਵੀਕਾਂ ਹੈਗੀਆਂ।
ਦੋ ਵੀਕ ਤੇਰਾ ਲੱਕ ਅੱਧਾ ਰਹੂ,
ਨਾ ਮੇਰਾ
ਓਏ
ਭਵਿੱਖਬਾਣੀ ਹੋਈ।
ਹਾਏ, ਏਦਾਂ ਨਾ ਕਹੀਂ ਡਰਾਮਾ, ਇਹਦਾ ਤਾਂ ਡੈਕਸ ਦਾ ਬਹੁਤ ਕੰਮ
ਕੁੱਤਿਆ, ਨਾ ਭੌਂਕਿਆ ਕਰ।
ਉਹ ਐਂ ਕਰ, ਤੂੰ ਬਦਨਾਮੀ, ਤੂੰ ਬਦਨਾ, ਗੱਲ ਸੁਣ, ਬਦਨਾਮੀ ਕਰ ਕਰਾਉਣ ਨੂੰ ਚੱਲੀ।
ਗਿਆ। ਇਹਦੇ ਇਹਦੇ ਸਾਰੇ ਤੇ ਤਾਂ ਤੁਰਦੀ ਆ ਨਾ ਹੋਇਆ। ਲੈ ਆ ਚੁੰਨੀ ਮੈਂ
ਚਲੋ ਗੋਪੀ, ਮਨੀ
ਕਹਿਣਾ ਛੱਡ ਗਿਆ।
ਖਰਾਬ ਕਰ ਲਈ।
ਮਨੀ ਸਾਨੂੰ ਉੱਥੇ ਛੱਡ ਗਿਆ।
ਰਾਣੋ, ਆ ਚੁੰਨੀ ਖਰ- ਖਰਾਬ ਕਰ ਲਈ ਲੈ।
ਬਸ ਅੱਡੇ
ਬੱਸ ਅੱਡੇ ਉਹਦਾ ਰਹਿੰਦਾ ਵੀ ਹਿਲਾ ਦੇ ਜੇ ਸ- ਉਹਦਾ ਦੁਖਦਾ ਹੋਇਆ।
ਅਸੀਂ ਹਲਾਈਏ,
ਜਿਹੜੇ ਦੋ ਮਣ ਕੇ ਉਹਦੇ ਸਹੀ ਆ, ਉਹ ਵੀ ਹਿਲਾ ਦੇ ਲੈਂਦਾ।
ਅਸੀਂ ਹਲਾਈਏ ਚਾਹੇ ਨਾ ਹਲਾਈਏ, ਸਾਡੀ ਚੀਜ਼ ਹੈ।
ਸਾਡੀ ਚੀਜ਼
ਆਓ ਧੀ ਉੱਥੋਂ ਆਈ ਆ, ਇੱਥੇ ਨਾਲੇ ਹੀ ਆ ਪਿੰਡ।
ਫਿਰ
ਕਰੀਆ।
ਠੀਕ ਆ।
ਧੀ ਵੀ ਨਾਲੇ ਲੈ ਜਾਣੀ ਮੈਂ ਤੇ ਜਦ ਮੈਂ ਜਾਣਾ।
ਨਹੀਂ, ਉਹ ਧੀ ਉਹ ਨਾਲੇ ਪਿੰਡ ਆ, ਨਹਿਰ ਟੱਪ ਕੇ।
ਉਹ ਧੀ ਖੈਰੇ ਨਾਲੇ ਹੀ ਆ, ਨਾਲੇ ਹੀ ਆ ਖੈਰੇ।
ਹਾਂ, ਜਦ ਸੱਦ ਲਿਆ ਫਿਰ,
ਹੁਣ ਉਹਨਾਂ ਦੀ ਜੂਹ ਚ ਆਇਓ ਆ ਆਪਾਂ, ਹੁਣ ਨਹੀਂ ਉਹ ਤੇ ਰੋਹ ਪੈ ਸਕਦਾ।
ਜਦ ਸੱਦ ਲਿਆ।
ਭਰਾਵਾਂ ਦਾ ਪਤਾ
ਠੀਕ ਆ ਭਰਾ, ਹਾਂ ਪਤਾ ਮੈਨੂੰ ਉਹਨਾਂ ਦਾ।
ਲੈ ਛਾਤੀਆਂ ਤਾਣ ਕੇ ਆ ਜਾਂਦੇ ਆ, ਛਾਤੀ ਤਾਣ ਕੇ ਆ ਜਾਂਦੇ।
ਆ ਛਾਤੀ ਉਹਨਾਂ ਦੀ ਮੈਂ ਹੋਰ ਕਿਆ ਤਦੇ ਉਹਨਾਂ ਨੂੰ ਫੌਜ ਦਾ ਆਫਰ ਆ ਗਿਆ ਸੀ ਉੱਥੇ।
ਛਾਤੀ ਛਾਣਨੀ ਬਣ ਗਈ ਆ ਹੁਣ।
ਮਾਰ ਮਾਰ ਛਾਣ ਕਰ ਲਈ।
ਉਹ ਕਹਿੰਦੇ ਏਡੀ ਵੱਡੀ ਛਾਤੀ ਕਿਹਨਾਂ ਦੀ? ਉਹ ਕਹਿੰਦੇ ਖੈਰਿਆਂ ਚ ਇੱਕੇ ਹੀ ਆ।
ਹੋਰ ਭਰਾ ਤਾਂ ਭਰਾ ਹੀ ਹੁੰਦੇ ਆ।
ਤੁਸੀਂ ਕਿਹੜਾ ਘੱਟ ਵਾ?
ਪਰ ਇੱਕ ਗੱਲ ਆ, ਉਹ ਕਹਿੰਦੇ ਸਾਨੂੰ ਪਤਾ ਤੁਹਾਡੇ ਨਾਨਕੇ ਕਿੱਥੇ ਆ। ਉਹ ਝੱਟੇ ਪਛਾਣ ਲੈਂਦੇ ਆ।
ਹਾਂ, ਵੀ ਉਹ ਕਿੱਦਾਂ ਤੈਨੂੰ ਕਿੱਦਾਂ ਪਛਾਣ ਲੈਂਦੇ ਆ?
ਕਿਵੇਂ ਪਛਾਣ ਲਿਆ?
ਪਛਾਣਨਾ ਹੀ ਆ, ਖੈਰ ਮਾੜੀ ਮੋਟੀ ਗੱਲ ਵਾ।
ਉਹ ਕਹਿੰਦੇ ਹਾਂ, ਉਹ ਕਹਿੰਦੇ ਤੁਹਾਡੇ ਤਾਂ ਮਤਲਬ
ਅਸੀਂ ਮੌਜੂਦਿਆਂ ਦੇ ਆ, ਮਾੜੀ ਮੋਟੀ ਗੱਲ ਨਹੀਂ।
ਉਹ ਮੌਜੂਦਿਆਂ ਨੇ ਤੁਸੀਂ ਜਿਹੜੇ ਰੋਜ਼ ਲੜਦੇ ਉਹਨਾਂ ਚੋਂ ਆ।
ਉਹ ਇਹਨਾਂ ਨੇ ਅਹ, ਮੌਜੂਆਂ ਦੇ ਕੀ, ਤੁਸੀਂ ਮੌਜੇ ਵੱਡੇ ਪਾਉਂਦੇ ਹੁੰਦੇ ਸੀ ਜਾਂ ਤੁਹਾਡੀ ਮੌਜਿਆਂ ਦੀ ਸ਼ਾਪ ਸੀਗੀ?
ਆਰਾਮ ਦਾ ਸਾਡਾ ਸਾਨੂੰ ਸੱਦਦੇ ਮੌਜੀ ਦੇ ਪਿੰਡ ਚ
ਨਹੀਂ,
ਮੌਜੂ ਕਿਆਂ ਦੇ?
ਮੌਜੂ ਕਾ ਸਾਡੇ
ਤੁਹਾਡੇ ਮੌਜੂ ਕਾਹਦੇ ਕਹਿੰਦੇ ਆ?
ਮੌਜਿਆਂ ਦੇ ਨਹੀਂ, ਮੌਜਿਆਂ
ਮੌਜ
ਮੌਜਿਆਂ 'ਚ ਕਹਿ ਕਹਿ ਕੇ ਤਾਂ ਉਹ ਫਸਾ ਲਿਆ
ਦੇ।
ਉਹ ਮੌਜੇ
ਵਿਚਾਰਾ। ਉਹ ਉਹਨੂੰ ਨਹੀਂ ਅੱਜ ਤੱਕ ਪਤਾ ਲੱਗਾ ਇੰਨੇ ਸਾਲਾਂ ਦੇ ਉਹ
ਮੌ-
ਸਾਨੂੰ ਉਹ ਮੌਜੇ
ਮੌਜੇ ਕਿਹੜੇ ਆ ਦੀ ਦੁਕਾਨ।
ਮੌਜੂ ਕਿਆਂ ਦੇ,
ਨਹੀਂ।
ਉਹ ਤੁਹਾਨੂੰ ਪਤਾ ਕਦੋਂ ਸਾਦੇ ਹੁੰਦੇ ਸੀ?
ਹਾਂ,
ਜਦੋਂ ਤੁਹਾਡੇ ਦਾਦੇ ਪੜਦਾਦੇ ਹੁੰਦੇ ਸੀ। ਹੁਣ ਕੀ ਸਾਦੇ, ਜਾ ਕੇ ਪੁੱਛੋ।
ਮੌਜੂ ਕਿਆਂ ਦੇ ਹੀ ਆ ਹੁਣ ਵੀ।
ਹੁਣ ਮੈਨੂੰ ਪਤਾ
ਹੁਣ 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 ਤੁਹਾਨੂੰ ਪਤਾ ਕਹਿੰਦੇ ਰੂਪੋ ਵਾਲੀ ਏ।
ਰੂਪੋ
ਲੈ ਛਿੱਤਰ ਨਾ ਖਾਈ ਮੇਤੇ ਤੂੰ, ਰੂਪੋ ਦਾਦੇ ਮਗਾ ਰੂਪੋ ਵਾਲੀ।
ਰੂਪੋ ਵਾਲੀ ਕਹਿੰਦੇ
ਰੂਪ ਵਾਲੀਏ ਮਤਲਬ ਕੀ ਰਾਤ ਨੂੰ ਲੈ- ਦਿਨੇ ਲੜੀ ਜਾਣਾ, ਲੜੀ ਜਾਣਾ, ਰਾਤ ਨੂੰ ਸੁਲ੍ਹਾ ਸਵਾਈਆਂ।
ਲੈ
ਰਾਤ ਨੂੰ ਸੌਣਾ ਨਹੀਂ ਹੁੰਦਾ।
ਇਦਾਂ ਦੇ ਨਹੀਂ ਸਾਡੇ।
ਦੂਏ ਦਿਨ ਸਵੇਰ ਨੂੰ ਉੱਠ ਕਹਿਣਾ ਕੁੜੇ ਉਹਨਾਂ ਨੇ ਲੜਾਈ ਬਹੁਤ ਹੋਈ ਸੀ।
ਸਾਡੇ ਵਾਲੇ ਜੋ ਮਰਜ਼ੀ ਉਹ ਕਰਨ, ਅਸੀਂ ਆਪਣੇ ਘਰੀ ਆ ਗਈਆਂ।
ਕਹਿਣਾ ਕੁਛ ਵੀ ਨਹੀਂ ਹੋਇਆ, ਉਹਦਾ ਫੇਰ ਇੱਕ ਵਾਰ
ਭਾਈ ਸਾਡੇ ਪਿੰਡ ਨਹੀਂ ਏਦਾਂ ਕਿਸੇ ਦੀ ਲੜਾਈ ਹੁੰਦੀ ਹੈ ਨਾ ਨੈਟ।
ਬਥੇਰੀ ਤੁਹਾਡੇ ਹੁੰਦੀ ਸੀ, ਹੁਣ ਹੁਣ ਹਟੀ ਆ।
ਲੈ ਬਹੁਤ ਨਹੀਂ ਹੁੰਦੀ।
ਤੁਹਾਡੇ ਉੱਧਰ ਬਥੇਰੀ ਹੁੰਦੀ ਸੀ।
ਤੂੰ ਹੈਗਾ ਏ ਆਲੂ ਵਾਲੀਆ।
ਹਾਂਜੀ।
ਬਾਕੀ ਫੌਜੀ ਨੂੰ ਪੁੱਛ ਲਓ, ਫੌਜੀ ਕਿੰਨੀਆਂ ਰਾਤਾਂ ਰਿਹਾ ਖੈਰੀ।
ਵੇ ਤੂੰ ਆਲੂ ਆਲੀਏ ਦਾ ਪੁੱਤ ਆ।
ਹੈ ਜੀ
ਬਥੇਰੀਆਂ
ਰਾਤ ਨਹੀਂ ਰਿਹਾ, ਰਾਤ ਨਹੀਂ ਰਿਹਾ।
ਬਥੇਰੀਆਂ ਰਾਤਾਂ ਤਾਂ ਬਹੁਤ ਰਿਹਾ ਮੈਂ,
ਬਹੁਤ ਬੀਬੀ ਹੁੰਦੀ, ਪਾਪੇ ਹੁੰਦੇ ਤੇ
ਬੀਬੀ ਬਾਬੇ ਦੇ ਹੁੰਦੇ ਤੇ ਬਹੁਤ ਰਿਹਾ।
ਸਿੱਧਾ ਗਿਆ ਜਦੋਂ ਉੱਥੇ ਸਾਲੀਆਂ ਆਉਂਦੀਆਂ ਮਗਰੋਂ ਵਿਆਹ ਤੀਆਂ ਮੈਂ ਗਿਆ ਨਹੀਂ।
ਫਿੱਟੇ ਮੂੰਹ ਤੇਰਾ।
ਸਾਲੀਆਂ ਤੇ ਸਾਲੀਆਂ ਤਾਂ ਹੈ ਹੀ ਨਹੀਂ।
ਐ ਉਹ ਦੇਖ ਲਾ, ਹੱਸਿਆ ਦੇਖ ਲਾ, ਉਹ ਉਹ
ਪੁੱਛ ਲਾ
ਖੁਸ਼ ਹੋਇਆ ਮਾਸੜ, ਖੁਸ਼ ਹੋਇਆ।
ਚੱਲ ਵੇ, ਸਾਲੀਆਂ ਦਾ ਤਾਂ ਹੁੰਦਾ ਹੀ ਐ, ਇਹ ਚ ਕਿਹੜੀ ਗੱਲ, ਸਾਲੀ ਤਾਂ
ਉਹ ਦੇਖ ਲੈ, ਐ
ਇਹ
ਸਾਲੀ ਹੁੰਦੀ ਆ।
ਉਹ ਦੇਖ ਲਾ,
ਉਹ ਸਾਰੀ ਦੇਖ ਕੇ ਸਾਲੇ ਬਾਂਦਰ ਤੋਂ ਕੋਠੇ ਤੇ ਚੜ ਜਾਂਦਾ ਇੱਕ।
ਚੱਲ ਇਹ ਬੰਦਾ
ਦੇਖ ਲੈ, ਦੇਖ ਲੈ।
ਨਾ ਮੇਰੀ ਗੱਲ ਸੁਣ, ਇਹਨ ਕਦੀ ਨਹੀਂ ਸਾਲੀਆਂ ਕਿਹਾ, ਪੁੱਤ ਕਹਿੰਦਾ ਹਰੇਕ ਨੂੰ।
ਪੁੱਤ
ਉਹ ਪਿਆਰ ਚ ਪੁੱਤ ਵੀ ਕਹਿ ਦਿੰਦੇ ਹੁੰਦੇ।
ਹਾਂ।
ਏਦਾਂ ਕਦੇ ਨਹੀਂ ਇਹਨੇ।
ਹੁਣ ਪਿਆਰ ਚ ਤਾਂ ਕਹਿੰਦੇ ਪੁੱਤ ਕਹਿ ਦਿੰਦੇ ਆ, ਜਾਨ ਕਹਿ ਦਿੰਦੇ ਆ, ਇਦਾਂ ਦਾ
ਹੂੰ।
ਲੈ ਛਿੱਤਰ ਨਾ ਖਾ ਲਈ ਤੂੰ ਮੇਰੇ ਤੋਂ।
ਕਈ ਕੁਛ ਕਹਿ ਦਿੰਦੇ ਆ। ਕੀ ਪਤਾ ਪੁੱਤ ਕਿਹੜਾ ਪੁੱਤ ਕਹਿ ਰਿਹਾ ਆ।
ਲੈ
ਤੂੰ ਛਿੱਤਰ ਨਾ ਖਾਈ।
ਆਹੋ, ਬਹੁਤਾ ਨਾ ਬੋਲ।
ਮਾਸੀ ਅੱਗੇ ਨਾਲ ਗੋਰੀ ਹੋਣ ਲੱਗ ਪਈ,
ਹੈਂ, ਲੈ ਗੋਰੀ ਹੋਣ ਲੱਗ ਪਈ।
ਅੰਦਰ ਹੀ ਰਹਿੰਦੀ ਮਾਸੀ, ਤਾਂ ਗੋਰੀ ਹੋ ਗਈ,
ਮੈਂ ਬਾਹਰੋਂ ਆਈ ਹਾਂ ਇੰਗਲੈਂਡ ਚੋਂ, ਤਾਂ ਗੋਰੀ ਹੋ ਗਈ।
ਤਾਂ ਗੋਰੀ।
ਤੇ ਬੁੱਲ ਵੀ ਪਿੰਕ ਹੋਣ ਲੱਗ ਪਏ,
ਲੈ ਤਾਂ
ਬੋਲ ਵੀ ਰਾਤੀ ਕਹਿੰਦੀ ਸੀ ਮੇਰੇ ਗੁਲਾਬੀ ਗੁਲਾਬੀ ਹੋਏ ਹੋ।
ਲੱਗਦਾ ਜਵਾਨੀ ਆਉਣ ਲੱਗ ਪਈ।
ਜਵਾਨੀ।
ਫਿੱਟੇ ਮੂੰਹ ਤੇਰਾ।
ਦੁਬਾਰਾ ਦੁਬਾਰਾ
ਹੁਣ ਬੁਢਾਪਾ ਆਉਣਾ ਕਿ ਜਵਾਨੀ ਆਉਣੀ ਆ?
ਬੰਦਾ ਬੈਕ ਜਾਣ ਲੱਗ ਪੈਂਦਾ ਹੁੰਦਾ ਸਿਆਣਾ ਹੋਇਆ।
ਐਵੇਂ ਆ, ਉਹ ਨੱਬੇ ਸਾਲ ਤੋਂ ਬਾਅਦ ਨੰਦ ਆਉਣ ਲੱਗ ਪੈਂਦਾ। ਇਹ ਮੇਰੀ ਮੰਮੀ ਆਈ ਸੀ ਨਾ, ਦੇਖ ਲਈ
ਮੋਟਰਸਾਈਕਲ ਮੰਗਦਾ ਤੇਰਾ ਭਰਾ,
ਹਾਂ,
ਹੁਣ ਕਿੱਥੇ ਜਾਣਾ?
ਬਹੁਤ ਨੋਟ ਦਿੱਤੇ ਜਾਂ ਤੁਹਾਡੇ ਨਾਨਕੀ ਛੱਕ ਆਉਂਦੇ ਰਹੇ।
ਆ ਦੇ ਬੋ ਐਵੇਂ
ਇਹ ਮੇਰੀ ਗੱਲ ਸੁਣ, ਕਦੇ ਬਿਸਕੁਟਾਂ ਦਾ ਪੀਪਾ ਦਾ ਉੱਥੋਂ ਸਰਿਆ ਨਹੀਂ।
ਕਿਉਂ ਨਹੀਂ ਸਰਿਆ?
ਨਾਨਕੀ ਜੱਗ ਦਾ ਕਿੱਥੋਂ ਸਰਿਆ?
ਤੂੰ ਜਾ ਚੱਲ ਗਿਆ ਸੀ, ਤੂੰ ਕਾਹਤੇ ਚੱਕ ਕੇ ਲਿਆਇਆ? ਮੈਂ ਆਪੇ ਹੀ ਲੈ ਆਉਣੇ ਸੀ
ਕਿੱਥੋਂ?
ਲੈ ਕੇ ਤਾਂ ਦਿੱਤੇ।
ਤੂੰ ਵੀ ਤੈਨੂੰ ਆਪ ਕਹਿ ਕੇ ਕਿ ਮਾਸੀ ਬਿਸਕੁਟ ਦੇ ਜਾ ਇੱਥੇ।
ਉੱਥੋਂ ਮਜਾਰੇ ਤੋਂ। ਕਾਦ ਮੈਂ ਤਾਂ ਦਸਾਂ ਦਿਨਾਂ ਦੇ ਲਿਆ ਕੇ ਰੱਖ, ਜੋ ਮੇਰੇ ਚ ਹਿੰਮਤ ਹੋਊਗੀ
ਅੱਛਾ, ਨਾਨਕੀ ਛੱਕ ਚ ਕੀ ਪਾਉਂਗੀ? ਮੈਂ ਕੀ ਹੋਣੇ ਦੱਸ,
ਉਹ ਪਾ ਦੋ।
ਨਾ, ਜੋ ਹਿੰਮਤ ਹੋਊ।
ਨਹੀਂ ਬੋਲ ਕੇ ਦੱਸ,
ਲੈ ਉਸ ਵੇਲੇ ਵਿੱਚ ਮੇਰੇ ਕੋ
ਕਿਉਂ?
ਬੋਲ ਕੇ।
ਥੋੜੀ ਹਿੰਮਤ ਹੋਵੇ। ਕੁੜੀ ਬੈਠ ਮੇਰੀ ਕੁੜੀ,
ਕੁੜੀ ਨੇ ਥੋੜੀ ਲਿਆਉਣੀ ਆ,
ਉਹ ਕੀ ਪਤਾ ਇੱਧਰੋਂ ਸਪਾਂਸਰ
ਕੁੜੀ ਨੂੰ ਥੋੜਾ ਦੇਣਾ, ਉਹ ਤਾਂ ਮੈਂ
ਕੁੜੀ ਨੂੰ ਕੀ ਲੋੜ?
ਹੋ ਜਾਵੇ ਮਾਲਾ ਕੋ
ਦੇਣਾ।
ਕਿਉਂ ਕੁੜੀ ਨੂੰ ਕੀ ਲੋੜ ਵਾ?
ਨਹੀਂ, ਉਹਨੇ ਸੁਣਾਉਣਾ ਤਾਂ ਹੈਗਾ, ਮੈਨੂੰ ਪਤਾ ਹਲੇ।
ਕਿਉਂ ਅਸੀਂ ਕੱਲ ਲੜਾ ਤੂੰ ਉਹ ਕਾਹਤੋਂ ਨਾ
ਨਹੀਂ
ਸੈੱਟ ਧਿਆਨ ਰੱਖੀ, ਕੋਈ ਬਾਲੀ ਬੁਲੀ ਤੇਰਾ ਭਰਾ ਨਾ ਪਿੱਛੋਂ ਕੱਢ ਕੇ ਲੈ ਕੇ
ਕੀ ਗੱਲ, ਮੇਰਾ ਭਰਾ ਜ਼ਿਆਦੇ ਬਾਲੀਆਂ ਲਾਉਂਦਾ।
ਲਾਉਣ ਦੀ ਨੀ ਗੱਲ ਕੀਤੀ, ਗੱਲ ਸੈੱਟ ਦੀ ਕੀਤੀ ਹੈ।
ਹੈਂ
ਉਹ ਸੱਚਾਈ ਨਿਕਲ ਜਾਂਦੀ ਮੂੰਹ ਚੋਂ।
ਮੈਂ ਚਪੇੜ ਮਾਰੂ, ਸਾਡੇ ਭਰਾ ਨੂੰ ਨੀ
ਕੀ ਕਰਨ
ਆਹੋ ਆਹੋ, ਐਵੇਂ ਐਵੇਂ ਨਾ ਗਰੀਬ ਨੂੰ ਸੱਚੀ ਗੋਪੀ ਕੁਛ ਨਾ ਕਿਹਾ ਕਰੋ ਤੁਸੀਂ।
ਕੁਛ ਕਹਿਣਾ ਹੋਊਗਾ, ਗਰੀਬ ਨੂੰ ਐਵੇਂ ਬੋਲਦੇ ਰਹਿੰਦੇ ਹਰ ਵੇਲੇ। ਹਾਂ, ਐ ਹੁਣ ਨੀ
ਰੋਜ਼ ਪੈਗ ਲਾਉਂਦੇ ਆ ਆਂਡਿਆਂ ਦੀ ਭੁਰਜੀ ਨਾਲ।
ਤੈਂ ਤਾਂ ਭਰਜੀ ਜਾ ਕੇ ਦੇਖੀ ਆ,
ਪੀਂਦਾ, ਹੁਣ ਨੀ ਪੀਂਦਾ, ਹੁਣ ਨੀ ਪੀਂਦਾ, ਜਿਆਦਾ ਬਿਮਾਰ
ਕਹਿੰਦੇ ਪੀਂਦਾ
ਇਹ ਤਾਂ ਬਣਾ ਕੇ ਦੇ
ਉੱਠਿਆ
ਨਹੀਂ, ਹਾਂ ਕਹਿੰਦੇ ਲੱਭਾ ਪੀਂਦਾ
ਕੇ ਆਉਂਦਾ ਏਦਾਂ ਕਰਦਾ।
ਇਹ ਬਣਾ ਕੇ ਦੇ ਕੇ
ਨਹੀਂ ਹੁਣ,
ਹਾਂ।
ਆਉਂਦਾ,
ਲੱਭਾ ਪੀਂਦਾ ਨਹੀਂ ਹੁਣ।
ਭੈਣਾ, ਜਿਆਦਾ ਉਹ ਬਿਮਾਰ ਉੱਠਿਆ ਨਾ, ਹੁਣ ਨੀ ਉਹ ਪੀਂਦਾ, ਹੁਣ ਛੱਡ ਦਿੱਤੀ ਭਾਜੀ, ਸੱਚੀ ਛੱਡ ਦਿੱਤੀ।
ਉਹ ਨਹੀਂ ਪੀਂਦਾ।
ਆਹੋ,
ਨਹੀਂ ਦੇਣਾ ਕੀ ਕੀ ਹੈ ਦੱਸ ਵੀ ਹੁਣ।
ਹਾਂ
ਬਈ ਜੋ ਹਿੰਮਤ ਹੋਣੀ ਉਸ ਵੇਲੇ ਇੱਥੇ ਵਿਹੜੇ 'ਚ ਵਿਛਿਆ ਹੈ, ਦੇਖ ਲਿਓ।
ਹਾਂ,
ਬਸ ਵੇ
ਜਾਂ ਤੁਸੀਂ ਵਿਆਹ ਕਰਾਉਂਗੇ,
ਜਾਂ ਤੁਸੀਂ ਵਿਆਹ ਕਰਾਓ।
ਸਾਲਾ ਸੈੱਟ ਸੈੱਟ ਵੀ ਸਕਿੱਪ ਹੀ ਆ।
ਅਸੀਂ ਹਰ ਸਾਲ ਕਹਿੰਦੇ ਵਿਆਹ ਕਰਾ ਲਓ, ਵਿਆਹ
ਹਰ ਸਾਲ ਤੁਹਾਡਾ ਵਿਆਹ ਤੁਹਾਡੇ ਕਹਿ ਦਿੰਨੇ ਆ ਤੇ
ਹਾਂ,
ਵਿਆਹ ਕਰੋ ਤਾਂ ਸਹੀ।
ਕਰਾਉਂਦੇ ਹੈ ਨਹੀਂ।
ਹੁਣ ਤੂੰ ਕਰਕੇ ਦੋ ਮਿੰਟ ਆ ਜਾ।
ਲੈ ਵੀ ਤੈਂ ਜਾਣਾ ਹੁਣ ਥੱਲੇ ਨਾਲ,
ਹਾਂਜੀ।
ਵਿਚਾਰੇ
ਇਹਦੇ ਨਾਲੇ ਮੁੜੇ ਨੇ ਫੇਰ ਮੈਂ ਮੁੰਡਿਆ ਪਾਰਟੀ
ਮਜ਼ਾਰੇ ਨੂੰ ਤੁਸੀਂ ਜਾਣਾ, ਮਜ਼ਾਰੇ ਨੂੰ ਨਾਲ ਲੈ ਲੈ ਕੇ ਜਾਣਾ, ਬਹਿਣਾ ਗੱਡੀ ਦੇ ਉੱਪਰ ਆ। ਪਿਆਰ ਨਹੀਂ ਮਿਲਣਾ।
ਕਿਉਂ, ਕਿੰਨੇ ਜਾਣੇ?
ਕਿਉਂ
ਤੈਂ ਜਾਣਾ ਨਹੀਂ?
ਤੈਂ ਵੀ ਨਹੀਂ ਜਾਣਾ?
ਤੈਂ ਨਹੀਂ ਜਾਣਾ? ਆਉਣਾ ਹੀ ਨਹੀਂ ਉਹਨੇ।
ਆਉਣਾ ਨੀ ਪ੍ਰਾਹੁਣੇ ਨੇ ਸਾਨੂੰ।
ਉਹਨੇ ਆਉਣਾ ਗੁਰਜੀਤ ਆਏ ਤੇ ਅਮਨ ਆਉਣਾ, ਅਮਨ ਨੇ ਪ੍ਰਾਹੁਣੇ ਨੇ।
ਅਮਨ ਨੇ ਆਉਣਾ,
ਮੈਂ ਐਵੇਂ ਕੱਲ੍ਹ ਦੀਆਂ ਸਾਈਆਂ ਵਧਾਈਆਂ ਲਾਈਆਂ ਆ।
ਉਹ ਮੈਂ ਵੀ ਲਾਈਆਂ ਸੀ, ਉਹਨਾਂ ਤੇ ਜਾਣਾ ਹੈ।
ਐਨ ਵੀ ਜਾਣਾ ਜੀ।
ਪ੍ਰਾਹੁਣੇ ਨਾਲ ਹੀ ਕਰਕੇ ਜਾਣਾ ਸੀ ਆਪਾਂ।
ਮਾਸੀ ਇਹ ਬਹਿੰਦਾ ਕਿੱਦਾਂ ਮੁਸਕਾਨ ਵਾਂਗੂ?
ਕੌਣ
ਏਦਾਂ ਮੁਸਕਾਨ ਪੈਂਦੀ ਆ, ਬੰਦੇ ਪੈਂਦੇ ਆ।
ਉਹ ਮੁਸਕਾਨ ਪਾਣਾ।
ਕਿ ਮੁਸਕਾਨ ਕਿੱਦਾਂ ਬਹਿੰਦਾ ਹੈ?
ਉਹ ਕੌਣ ਆ ਮੁਸਕਾਨ?
ਆ ਵੀ
ਮ-
ਮੁਸਕਾਨ ਕੌਣ ਆ?
ਵਰਗਾ ਤੇਰੇ ਭਾਣਜੇ ਵਰਗਾ।
ਉਹ ਨਹੀਂ, ਮੈਂ ਕਿਹਾ ਮੁਸਕਾਨ ਆ ਕੇ ਬੈਠੀ।
ਆ
ਮੁਸਕਾਨ ਕੌਣ ਆ?
ਕੌਣ ਆ ਮੁਸਕਾਨ?
ਮੁਸਕਾਨ ਕੌਣ ਆ?
ਮੁਸਕਾਨ ਆਈ ਕਿੱਥੋਂ ਆ ਨਾ ਇਹ?
ਮਾਸੀ ਕਹਿੰਦੀ ਆਹੋ ਇਹ ਤਾਂ ਪਤਾ ਨਹੀਂ।
ਮੁਸਕਾਨ ਕਿਹੜੀ ਆ? ਆਹੋ ਮੁਸਕਾਨ।
ਮੁਸਕਾਨ।
ਹੈਂ, ਮੁਸ ਮੁਸਕਾਨ ਮੁਸਕਾਨ
ਮੁਸਕਾਨ। ਮੁਸਕਾਨ। ਮੁਸਕਾਨ।
ਕੁੜੀਆਂ ਕਰ ਕਰਨ ਥੋੜਾ ਜਿਹਾ।
ਹੋਰ ਵੀ ਲੈਂਦਾ ਇਹ ਤਾਂ ਤਾਂ ਵੀ ਲੱਗਦਾ ਹੈ।
ਮੈਂ ਚਪੇੜ ਮਾਰੀ ਜੇ ਮੁੰਡੇ ਨੂੰ ਕੁਛ ਕਿਹਾ। ਕਹਿਣਾ ਕੁਛ ਵੀ।
ਨਹੀਂ ਨਹੀਂ,
ਨਹੀਂ ਚਾਵਲੇ ਰਹਿੰਦੇ ਬਹੁਤ ਆ।
ਆ ਭੈਣ ਦਾ
ਇਹ ਏਦਾਂ ਨਾ ਪੱਗ ਏਦਾਂ ਵਾਂਦਾ ਜਿਹਦਾ ਯੂਕੇ ਦਾ ਬੋਰਨ ਹੁੰਦਾ।
ਬਾਹਰ ਨਹੀਂ ਆ ਕਹ
ਹਾਂ,
ਆਹ ਗੱਲ
ਬਹੁਤ ਨਹੀਂ ਆ।
ਆਹ ਗੱਲ ਕੀਤੀ ਵਧੀਆ।
ਪਰਫੈਕਟ ਗਈ।
ਹਾਂ, ਨਹੀਂ ਮੇਰੀ ਗੱਲ ਸੁਣ, ਖਰੇ ਯੂਕੇ ਹੀ ਚੱਲ ਜਾਣਾ, ਕੀ ਪਤਾ,
ਐ ਐ ਲੈ
ਇਹ ਲੈ ਮਾਸੀ ਤੇਰੀ ਦਾ ਮੂੰਹ ਵਕਤ ਬਾਰ ਹੋਵੇ।
ਇਹ ਕੋਈ ਪਤਾ ਨਹੀਂ ਇਹਦਾ,
ਹਾਂ,
ਵਾਸੇ ਲੈ ਜਾਣਾ ਤੈਨੂੰ।
ਇਹ ਕੋਈ ਨਹੀਂ ਪਤਾ ਲੈ ਜਾਣਾ।
ਇਹ ਨਹੀਂ ਪਰ
ਮਾਸੀ ਸੰਤ ਲੈ ਜਾਂਦੀ ਨੀ।
ਭਾਜੀ ਆਪ ਕਿੱਦਾਂ ਬੈਠਾ?
ਹਾਂ।
ਤੁਸੀਂ ਜਾਨ ਕਿੱਦਾਂ ਬੈਠੇ ਆ?
ਝੜਕੇ ਪਏ ਆ ਤਾਂ ਬੈਠਾ ਆ।
ਹਾਂ, ਝਟਕੇ ਖਾਣ ਨਾ ਨਾ ਤੂੰ ਕੋਈ ਫੌਜੀ ਝਟਕੇ ਖਾਣ ਵਾਲਾ ਹੈਗਾ ਆ।
ਟੈਕੇ ਟੈਕੇ ਤਾਂ ਬੈਠਾ ਆ।
ਲੋ ਵਿਚਾਰਾ ਉਹ।
ਨਹੀਂ, ਮੈਂ ਨਹੀਂ, ਇਹ ਬੈਠਾ
ਮੇਰਾ ਕੋਈ ਕਹਾ ਹੈ
ਆ ਤੇਰੀ ਦਾੜੀ ਕਿੱਦਾਂ ਇੰਨੀ ਪੂਛ ਦੀ ਤਾਰ ਨਿਕਲੀ ਆ?
ਇਹ ਮੈਂ ਰੱਖੀ ਏ ਸ਼ੌਂਕ ਨਾਲ।
ਅੱਛਾ,
ਸ਼ੌਂਕ ਦੇਖ ਲਓ ਕਿੱਦਾਂ ਦੇ ਆ।
ਪੂਛ
ਆਹੋ।
ਤੈਨੂੰ ਦਿਖਾਲਾਂਗੇ। ਉਹ ਏਦਾਂ ਬੱਕਰੀਆਂ ਨਹੀਂ ਹੁੰਦੀਆਂ ਪਹਾੜੀ ਤੇ, ਪਹਾੜੀ ਤੇ ਬੱਕਰੀਆਂ ਨਹੀਂ ਹੁੰਦੀਆਂ।
ਗੁੱਗਾ ਜੀ।
ਰਾਜ ਕਰਦੀ ਆ,
ਹਜੇ ਇਹਨੂੰ ਦੇਖਿਆ ਹੀ ਆ।
ਹਾਂ।
ਰਾਜ ਕਰਦੀ ਆ ਉਹਦੇ ਸਿਰ ਤੇ ਫੌਜੀ ਦੇ।
ਕਿਹਦੇ ਸਿਰ ਤੇ? ਫੌਜੀ ਦੇ ਸਿਰ ਤੇ ਵਿਚਾਰਾ ਕਿੱਥੇ ਆ?
ਲੈ ਰਾਜ ਕਰਦੀ ਰਾਜ।
ਲੈ ਰਾਜੇ ਕਰਦੀ ਆ।
ਵਿਚਾਰੀ ਢਿੱਲੀ ਹੋ ਗਈ। ਮੈਂ ਕਿਹਾ ਫੌਜੀ ਵੀ ਉਤਰਿਆ ਆ। ਮੂੰਹ ਦੇਖਤਾ ਵਿਚਾਰਾ ਉਹ ਸੁੱਕਾ ਪਿਆ। ਫੌਜੀ ਦਾ ਮੂੰਹ ਦੇਖ।
ਢਿੱਲੀ ਢੁੱਲੀ ਕੋਈ ਨਹੀਂ ਹੈਗੇ, ਸਭ ਪਖੰਡੇ ਹੀ ਆ।
ਹਾਏ ਹਾ ਮੈਂ ਤਾਂ ਵੈਸੇ ਆ।
ਖੰਡ ਖਾਧੀ ਆ। ਪਤਾ ਕੀ
ਸਭ ਕੱਸੇ ਹੋਈ ਆ।
ਹੈਂ
ਹੈ ਮਾਰੀ, ਮੈਂ ਤੁਹਾਨੂੰ ਦੱਸਦਾ।
ਹੈਂ
ਜੇ ਨਾ ਸਾਂਗ ਲਾਈ
ਹਾਂ, ਇਹ ਨਹੀਂ ਲਾਈ, ਮੈਂ ਤੈਨੂੰ ਇਹਦੇ ਡਰਾਮੇ ਦੱਸਣ ਲੱਗਾ।
ਆ ਡਰਾਮੇ ਕੁੱਤਿਆ, ਬਿਮਾਰ ਆ ਵਿਚਾਰੀ।
ਓਏ ਕੁੱਤੇ ਆ ਬੰਦੇ ਕੁੱਤੇ ਆ, ਇਹ ਹੋ ਜਾਂਦਾ ਹੁੰਦਾ।
ਹਾਂ, ਏਦਾਂ ਨਹੀਂ ਮਿਲਦਾ।
ਹਾਂ
ਇਹ ਹੋਇਆ ਆ ਤਾਂ ਸਾਰਾ ਕੁਝ ਇੱਕ ਪਾਸੇ ਲਿਆ ਤਾਂ ਇੱਕ ਪਾਸੇ ਰੱਖੀ ਰੱਖ।
ਇਹਨਾਂ ਨੂੰ ਪੈਸੇ ਦੇ ਦੋ, ਠੀਕ ਹੋ ਜਾਂਦੇ ਖੈਰਿਆਂ ਵਾਲੇ।
ਨਹੀਂ ਉਹ ਮਨੀ, ਓਏ ਪਹਿਲਾਂ ਆਈ ਕੱਲ ਮੇਰੇ ਕੋਲ ਐ ਆਈ ਹੈ ਨਾ, ਇਹ ਇਹ ਇਹਨੇ ਨਾ ਪਹਿਲਾਂ ਤਾਂ ਇਹਦਾ ਐਕਸ਼ਨ ਜਿਹਾ ਰੱਖਿਆ, ਐਕਸ਼ਨ ਰੱਖ ਕੇ ਫਿਰ ਏਦਾਂ ਆਈ, ਗੋਪੀ ਆਪਾਂ ਏਦਾਂ ਏਦਾਂ ਕਰਨੀ ਹੈ ਨਾ।
ਹਾਏ ਮੈਂ ਮਰ ਜਾ, ਮੈਂ ਮੈਂ ਪੈਸੇ ਕੀ
ਜੋ ਦੇਖ ਲਿਆ ਨਾ ਪਿੱਛੇ ਸੰਦੀਪ ਭੈਣ ਬੋਲੀ ਕਹਿੰਦੀ
ਓਏ
ਰਾਮ ਜਿਆਦਾ ਮਾਰ ਛਿੱਤਰ ਵਾਲਾ ਕੁੱਤਾ ਦਾ ਹੱਡ ਦਾ ਮੈਂ
ਮੈਂ ਠੀਕ ਨਹੀਂ।
ਇਹ ਹਨਾ ਸੱਚੀ ਇੰਨੇ
ਉਹ ਪਤਾ ਕੀ ਹੈ ਇਹਨਾਂ ਦਾ, ਮੈਂ ਤੈਨੂੰ ਦੱਸਦਾ, ਇਹਨਾਂ ਦੇ ਹਨਾ ਥੋੜੀ ਜਿਹੀ ਤਾਂ ਚੂਲ ਵਿੰਗੀ ਹੁੰਦੀ ਕਹਿ ਰਹਿਣਾ ਦੀ, ਇਹਨਾਂ ਨੇ ਥੋੜੀ ਜਿਹੀ ਹੋਰ ਪੰਜਾਹ ਪਰਸੈਂਟ ਜ਼ਿਆਦਾ ਵਧਾ ਕੇ
ਇੰਨ-
ਜ਼ਿਆਦੇ ਬਣਾ ਦਿੰਦੇ।
ਸਾਰੀ ਰਾਤ ਰਾ
ਹਨਾ ਮਾਸੜਾ, ਆਹ ਮਾਸੜਾ ਮੁੱਕਰੀ ਨਾ ਆਹ ਦੇ ਲਾ ਬਸ।
ਨਹੀਂ, ਠੀਕ ਹੈ, ਠੀਕ ਹੈ।
ਕਹਿ ਮੈਂ ਗੱਲ ਨਹੀਂ, ਸਾਰੀ ਰਾਤ ਰਾਤੀ ਸੁੱਤੀ ਰਹੀ
ਮੇਰੀ ਗੱਲ ਸੁਣ।
ਇਹਨਾਂ ਦਾ ਹੈਗਾ ਹਨਾ ਮਾਸੜਾ,
ਸਾਰੀ ਰਾਤ। ਇੱਕ
ਅੱਛਾ ਮੇਰੀ ਗੱਲ,
ਜੇ ਇਹਨਾਂ ਨੂੰ ਬੁਖਾਰ ਚੜਾ ਇਹਨਾਂ ਨੇ ਕਹਿਣਾ ਜ਼ੁਕਾਮ ਵੀ ਹੋਇਆ ਆ ਨਾਲ
ਮਿੰਟ ਫਿਰ
ਓਏ ਆਣਾ
ਹਨਾ, ਚਾਹੇ ਹੋਇਆ ਚਾਹੇ ਨਹੀਂ, ਇਹਨਾਂ ਨੇ ਕਹਿਣਾ ਆ, ਕਹਿਣਾ
ਇਹ ਕਹਿਣਾ
ਅੱਛਾ ਗੋਪੀ ਇੱਥੇ ਬੈਠ, ਮੈਂ ਤੈਨੂੰ ਗੱਲ ਦੱਸਾਂ।
ਆ। ਇਹ ਤਾਂ ਬਹਿ ਕੇ ਗੱਲ
ਮੇਰੀ ਗੱਲ ਸੁਣ, ਰਾਤੀ ਤੂੰ ਰਾਤੀ ਰਾਤੀ ਮੈਂ ਲੈ ਇੱਕ ਮਿੰਟ, ਰਾਤੀ
ਰਾਣੋ ਸੁੱਤੀ ਰਹੀ ਆ?
ਰਾਤੀ ਨਹੀਂ ਸੁੱਤੀ।
ਇੱਕ ਮਿੰਟ ਯਾਰ, ਬਾਰਾਂ ਵਜੇ ਦਾ ਅਸੀਂ ਆਏ ਆ।
ਸੁੱਤੀ ਜਦੋਂ ਮੈਂ ਆਇਆ, ਜਦੋਂ ਜਦੋਂ ਮੈਂ ਆਇਆ, ਪਤਾ ਤੈਨੂੰ?
ਨਹੀਂ, ਸਾਰੀ ਰਾਤ ਮੈਂ ਆਹੋ ਇਹ ਫੋਨ ਕੀਤਾ ਤਾਂ ਆਪਣੀ
ਓਏ ਉਹ ਕਿਹੜੀ ਕੁੜੀ ਦੀ ਫੋਟੋ ਆ?
ਉਹ ਸਾਡੀ ਹੈ ਗੋਪਨ ਗੁਰਪ੍ਰੀਤ।
ਗੋਪੀ ਦੀ ਆ। ਨਹੀਂ, ਮੇਰੀ ਗੱਲ ਸੁਣ, ਮੈਂ ਸਾਰੀ ਰਾਤ ਨਹੀਂ ਸੁੱਤੀ, ਮੇਰੇ ਦਰਦ ਹੁੰਦੀ ਰਹੀ ਹੈ। ਪੁੱਛ ਲੈ ਰਾਣੋ ਨੂੰ, ਮੈਂ ਤਾਂ ਲੰਮੀ ਨਹੀਂ ਪਈ ਜਦ ਤੈਨੂੰ ਆਇਆ ਫੋਨ ਕੀਤਾ ਤਾਂ।
ਉਹ ਤੁਹਾਡੇ ਜਿੰਨੇ ਵੀ ਮਰ ਜਾਣੇ ਉਹ ਖਬਰ।
ਨਹੀਂ, ਇਹ ਗੱਲ ਸੱਚੀ ਆ, ਜੇ ਕਹਿ ਦੇਵੇ ਬੁਖਾਰ ਜ਼ੁਕਾਮ ਵੀ ਹੋਇਆ ਆ।
ਹਾਂ। ਇੱਕ ਤਾਂ ਆ ਜਰਾ ਕਲੈਣਾ।
ਜੇ ਮੈਂ ਰਾਤ ਨੂੰ ਆ ਨਾ ਕਿਤੇ ਭਾਜੀ ਬੰਦੇ ਨੂੰ ਨਹੀਂ ਵੀ ਅੱਖ ਲੱਗਦੀ, ਅਹ, ਕਿਸੇ ਵੇਲੇ ਸੌਂਦਾ,
ਇਹ ਫਾ
ਆਹੋ।
ਸਾਡੀ ਮੰਮੀ ਦਾ ਕੰਮ ਆ,
ਇਹ ਪਤਾ ਸੀ ਕਹਿੰਦਾ ਨਾ ਆ ਦੇਖੀ ਹੁਣ।
ਹਾਂ
ਜਿਹੜੇ ਕਹਿਣਾ ਹਾਏ ਮੈਂ ਠੀਕ ਨਹੀਂ, ਥੋੜਾ ਜਿਹਾ ਹੋਰ ਰੌਲਾ ਪਾ ਕੇ ਦੱਸਣਾ, ਆਉਂਦੀ ਠੀਕ ਆ, ਥੋੜਾ ਰੌਲਾ ਪਾ ਕੇ।
ਹਾਂ ਆ ਉੱਚੀ।
ਇਹਨਾਂ ਦਾ ਰਿਵਾਜ ਆ,
ਲੈ
ਨਹੀਂ, ਰਾਤ ਨੂੰ ਆ ਨਾ ਬੰਦਾ ਕਿਸੇ ਵੇਲੇ ਨਹੀਂ
ਇਹਨਾਂ ਦਾ
ਇਹਨਾਂ ਦੇ
ਸੌਂਦਾ।
ਰਿਵਾਜ ਆ ਗੋਪੀ।
ਇਹਨਾਂ ਦੇ ਰਿਵਾਜ ਆ।
ਮਾਸੀ
ਹਾਂ ਨਹੀਂ
ਨਾ, ਮੇਰੀ ਗੱਲ ਸੁਣ, ਡੈਕਸ
ਮੇਰੀ ਗੱਲ
ਆ ਮਾਸੜ ਕੀ ਕਹਿੰਦਾ?
ਡੈਕਸ ਨਹੀਂ, ਡੈਕਸ ਆ ਇਹ। ਇਹ ਤੁਸੀਂ ਕੀ ਸਮਝਦੇ?
ਐ ਮਾਸੀ, ਤੈਂ
ਇਤਨਾ ਹੀ ਤੁਰਦੇ ਆ ਆਪਾਂ।
ਬਹੁਤ ਬੜੀ ਚੀਜ਼ ਵਾ ਇਹ।
ਇਹ ਬੜੀ ਹੈ ਸਾਰੇ।
ਤੈਂ ਮਾਸੜ ਨੂੰ ਕਦੀ ਇਹ ਨਹੀਂ ਜਾਂਦੀ ਗਾਣਾ ਸੁਣਾਇਆ?
ਕਿਹੜਾ
ਇੱਕ ਦਿਓਰ ਦਾ ਖੰਗੂੜਾ ਮਾਰਦਾ, ਦੂਜੀ ਮੈਨੂੰ ਜੇਠ ਜੀ ਦੀ ਖੰਗ ਮਾਰਦੀ, ਉੱਤੋਂ ਉੱਤੋਂ ਨੱਚਣੇ ਨੂੰ ਮੇਰਾ ਮੂੰਹ ਕਰਦਾ ਆ ਜੀ, ਪਰ ਅੰਦਰੋਂ ਅੰਦਰੋਂ ਸੰਗ ਮਾਰਦਾ। ਕਦੀ ਆ ਮੋਹ ਦੇ ਐ ਜੇ ਮੋੜ ਦੇ, ਜੇ ਮੈਂ ਥੱਕ ਗਿਆ ਮੋੜ ਦੇ ਨਾ,
ਚਿੱਟਾ ਨਾ ਖਾਈ ਤੂੰ ਮੇਤੇ।
ਉਹ ਦੇ ਨਾ
ਮਾਸੀ ਨਹੀਂ ਥੱਕਦੀ ਥੱਕਦੀ।
ਨਹੀਂ, ਅੱਜ ਸਬਜ਼ੀ ਕਿੱਦਾਂ ਦੀ ਬਣਾਈ ਤੂੰ?
ਸਾਜ ਬਹੁਤ ਬਹੁਤ ਸਵਾਦ ਸਬਜ਼ੀ,
ਸਵਾਦ ਨਹੀਂ ਬਣੀ।
ਮਾਸੀ ਤੈਨੂੰ ਪਤਾ ਮੰਮੀ
ਪਾਣੀ ਨਾਲ ਬੁਰਕੀਆਂ ਲੰਘਾਈਆਂ ਭੈਣ ਚੋ, ਸੁਲਾ ਹੀ ਲੂਣ।
ਸੁਦਾ ਹੀ ਲੂਣ ਪੈਣ ਸੁਦਾ ਹੀ।
ਮੰਮੀ ਨੇ ਤਾਂ ਮੈਨੂੰ ਤਾਂ ਸਵਾਦ ਲੱਗੀ, ਮੰਮੀ ਤਾਂ ਨਿੰਦਣਾ ਹੀ ਹੁੰਦਾ, ਤੈਨੂੰ ਪਤਾ ਹੀ ਆ, ਇਹਦਾ ਤਾਂ ਕੰਮ
ਐਵੇਂ ਨਿੰਦਣਾ ਲੈ, ਉਹ ਵੀ ਗਿੰਡਿਆਂ
ਤੂੰ
ਹੀ ਆ।
ਦੀ
ਸੰਦੀਪ ਨੂੰ ਪੁੱਛ ਲੈ।
ਇਹਦਾ ਲੈ ਉਹ ਤਾਂ ਅੱਗੇ
ਲੂਣ ਜ਼ਿਆਦਾ ਸੀ।
ਬਹੁਤ ਸਵਾਦ ਸੀ ਉਹਦਾ ਅੱਗੇ ਤੇ ਆ ਦੀ ਆ।
ਆ, ਉਹਦਾ ਬੋਲਣਾ ਮਾਸੀ।
ਤੂੰ ਲੂਣ ਜਿਆਦਾ ਥੋੜਾ ਖਾਣੀ ਆ।
ਉਹ ਤਾਂ ਅੱਗੇ ਚੱਕ ਚੱਕੀ ਉਹ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ।
ਹਾਂ ਛੱਜ ਦਾ ਬੋਲੇ, ਛਾਨੀ ਦਾ ਬੋਲਣਾ ਹੀ ਆ,
ਸ਼ਾਨ ਨਹੀਂ ਕਿਉਂ ਬੋਲੇ?
ਨਾ ਸੰਦੀਪ ਨੂੰ ਪੁੱਛ ਲੈ, ਸੰਦੀਪ
ਅੱਛਾ, ਲੂਣ ਜ਼ਿਆਦੇ ਸੀ।
ਉਹ ਤਾਂ ਕਹਿਣਾ ਹੀ ਆ ਇਹਦੇ ਮਗਰ ਲੱਗ ਕੇ।
ਇੱਕ ਮਿੰਟ ਮੇਰੀ ਗੱਲ
ਸੁਦਾ ਹੀ।
ਨਹੀਂ ਤੈਂ ਤੂੰ ਥੋੜਾ ਖਾਣੀ ਆ ਰਾਣੋ,
ਨਹੀਂ ਭੈਣ, ਕੁੜੀ ਵੀ ਪੁੱਛ ਲੈ ਸੰਦੀਪ ਨੂੰ।
ਲੈ ਲੈ ਮਿੰਦਾ ਵਿਚਾਰਾ ਗੋਹਾ ਠਾਉਂਦਾ।
ਅਸੀਂ ਤਾਂ ਦੇਖ ਸੋਹਣਾ ਖਾਦਾ।
ਆ ਗਿਆ।
ਹਾਂ
ਆਹੋ ਆਹੋ
ਮੇਰੀ ਗੱਲ
ਨਹੀਂ ਸੰਦੀਪ ਨੇ ਤਾਂ ਬੋਲਣਾ ਹੀ ਆ ਮਾਸੀ, ਤੈਨੂੰ ਪਤਾ ਹੀ ਆ ਇਹਨਾਂ ਦਾ ਜੋਟੀ ਦਾ।
ਆਹੋ ਆਹ ਇੰਨਾ ਮੈਂ ਮਾਰ ਮਾਰ ਕੇ ਸਬਜ਼ੀ ਬਣਾਈ ਇੰਨੀ ਸਵਾਦ।
ਯਾ
ਹੋਰ ਕਿਆ ਐਦਾਂ
ਮਾਰ ਮਾਰ ਕੇ ਸਬਜ਼ੀ ਬਣਾ, ਸਾਰਾ ਕੁਝ ਤੇਰੇ ਸਰਾਣੇ ਰੱਖਤਾ, ਤੂੰ ਕੁਰਸੀ ਤੇ ਬੈਠੀ ਐਂ
ਮੈਂ
ਲੈ ਏਦਾਂ ਵੀ ਨਹੀਂ ਮੈਂ ਹੋ ਸਕਦੀ ਏਦਾਂ ਕਹਾਂ ਨੂੰ।
ਕਰਤਾ।
ਕੋਈ ਨਾ,
ਵਧੀਆ ਸਬਜ਼ੀ ਕਦੇ ਲੂਣ ਸਾਲਾ ਜ਼ਿਆਦਾ ਪੈ ਗਿਆ।
ਇਹ ਇੱਕ ਮਿੰਟ, ਤੈਨੂੰ ਸਵਾਦ ਲੱਗੀ ਸਬਜ਼ੀ?
ਵਧੀਆ।
ਇਹ ਤਾਂ ਕਵਾਂ ਇਹਦਾ ਇਹਦਾ ਵਾ
ਕਹਿ ਲੈ, ਕਹਿਣਾ ਹੀ ਆ, ਜੇ ਨਹੀਂ ਵੀ ਸਵਾਦ ਤੇ ਤਾਂ ਵੀ ਕਹਿਣਾ।
ਇਹ ਗਾਲਾਂ ਕੱਢ।
ਪਾਣੀ ਆ, ਪਾਣੀ ਬਣਾ ਲਵੇ ਉਹ ਵੀ ਇਹਦੇ ਯਾਰ ਮਾਸੜਾ ਇੰਨਾ
ਮੈਂ ਤਾਂ ਕਹੂੰਗਾ।
ਮੈਂ
ਹਾਂ,
ਹੋਰ ਦੱਸ।
ਠੀਕ ਹੈ। ਲੱਗਾ ਦਾ ਥੱਲੇ
ਜੇ ਜੇ ਲੂਣ ਤੋਂ ਤਾਂ ਹੋਰ ਸਾਈਡ ਤੋਂ ਫੇਰ ਵੀ ਕਹੂੰ।
ਹਾਂ,
ਇਹ ਰਾਣੋ ਦਾ ਨਿੰਦਣਾ ਹੀ ਹੁੰਦਾ, ਤੈਨੂੰ ਪਤਾ ਹੀ ਆ ਮਾਸੀ।
ਲੱਗਾ ਦਾ ਥੱਲੇ ਲੱਗਾ
ਰਾਣੇ ਦਾ ਕੀ ਨਿੰਦਰਾ ਤਾਂ ਸੱਚੀ ਗੱਲ ਵਾ ਭੈਣ, ਮੈਂ ਝੂਠ ਬੋਲ।
ਰਾਣੋ ਨਿੰਦਦੀ ਆ ਤੁਹਾਨੂੰ।
ਅੱਛਾ, ਸੰਦੀਪ ਨੂੰ ਪੁੱਛ ਲਾ।
ਆ ਨਾ ਚਲਾ।
ਫੇ ਉਹਨੂੰ ਖਾਧੀ ਨਹੀਂ ਉਹਨੂੰ ਵੀ।
ਨਹੀਂ ਚੱਲ ਪਿਆ ਤੁਹਾਨੂੰ ਸਾਨੂੰ ਨਹੀਂ ਜ਼ਿਆਦਾ ਜਾਣੀਆਂ।
ਹੁਣ ਤਾਂ ਕਹਿਣਾ ਹੀ ਆ।
ਤੁਹਾਨੂੰ ਤਾਂ ਤੁਸੀਂ ਤਾਂ ਖਾਂਦੇ ਆ ਸੀਰਾ ਹੀ ਮ- ਮਿੱਠਾ ਤੇ ਲੂਣ ਵੀ ਸੁਧਾ ਵੇਨੇ, ਬੀਪੀ ਵੱਧਦੇ ਤੁਹਾਡੇ।
ਨਹੀਂ
ਇਹਦੇ
ਤੁਹਾਡੇ
ਦਵਾਈਆਂ ਤੂੰ ਖਾਣੀ ਆ, ਬੀਪੀ ਸਾਡੇ ਵੱਧਦੇ ਆ।
ਤੁਹਾਡੇ ਵੱਧਦੇ ਆ ਬੀਪੀ।
ਹੁਣ ਨਹੀਂ ਬਾਤੇ।
ਆਂਦੇ ਬਾਅਦ ਇਹ ਸ਼ੁਰੂ ਕਹਿਣ ਵਾਲੇ ਮਾਸੜ
ਉਹ ਦੇ ਲਾ ਮਾਸੜਾ, ਉਹ ਫੇਰ ਮੁਸਕਾਨ ਵਾਂਗੂ ਬੈਠਾ ਤੇਰੇ ਕੋ ਆ ਕੇ।
ਮਾਸੀ ਮੁਸਕਾਨ ਵਾਂਗੂ ਬੈਠਾ।
ਪਹਿਲੇ ਤਾਂ ਮੁਸਕਾਨ ਦੱਸੋ ਕੌਣ ਵਾ?
ਮੇਰਾ ਪੁੱਤ ਵਾ ਇਹਦਾ,
ਮੇਰੇ ਪੋਤੇ ਆਏ ਤੇ ਮੈਂ ਤੇ ਬੀਬਾ ਬਹੁਤ
ਨਹੀਂ, ਮੁਸਕਾਨ ਵਾਂਗੂ ਬਹਿ।
ਇਹ ਮੇਰਾ ਬੀਬਾ ਪੁੱਤ ਵਾ।
ਮੈਂ ਤਾਂ ਹਾਂ ਵੀ ਲੱਗਦਾ ਆ ਸੰਦੀਪ ਦਾ ਮੁੰਡਾ।
ਨਹੀਂ, ਬੈਠੀ ਮੁਸਕਾਨ ਵਾਂਗੂ।
ਮਾਸੜਾ ਹੱਕ ਦਾ ਬਹੁਤ ਖਾ ਕੇ
ਏਦਾਂ ਹੀ ਮੈਂ
ਆ ਦੇ
ਰੇਣਕ ਦਾ ਮੂੰਹ ਆਦਾ।
ਰੋਟੀਆਂ ਦਾ ਘੱਟ ਘੱਟੋ ਘੱਟੋ ਘੱਟ ਨਹੀਂ ਅੱਠ ਰੋਟੀਆਂ ਖਾਧੀਆਂ ਹੋਣੀਆਂ।
ਨਾ ਰੀਣ ਕੇ ਤਵੇ ਹੀ ਆ ਭੈਣ ਚੋ, ਚਾਰ
ਨਹੀਂ,
ਹਾਏ
ਅੱਠ ਰੋਟੀਆਂ ਖਾ ਕੇ ਚਾਰ ਵਾਰੀ ਟਾਇਲਟ ਹੀ ਜਾਂਦਾ ਇਹ।
ਨਹੀਂ, ਚਾਰ ਤਾਂ ਨਹੀਂ ਅੰਮਾ, ਕਿੰਨੀਆਂ ਖਾਧੀਆਂ ਮੈਨੇ?
ਮੈਂ ਤਾਂ ਅੱਜ ਗਿਆ ਹੀ ਨਹੀਂ ਸੁਬਾਹ ਤਾਂ ਇੱਕ ਵਾਰੀ ਗਿਆ।
ਦਸ। ਉਹ ਦਸ ਕਹਿੰਦੀ ਮੰਮੀ, ਦਸ ਤਾਂ ਖਾਇਆ, ਦਸ
ਕਿੰਨੀਆਂ? ਦਸ।
ਟਾਇਲਟ ਕਿੰਨੀ ਵਾਰੀ ਗਿਆ?
ਦਸ ਖਾ ਗਿਆ।
ਮੈਂ ਸੁਬਾਹ ਹੀ ਰੋਟੀ ਖਾਧੀ, ਸੁਬਾਹ ਵੈਸੇ ਭੁੱਖ ਨਹੀਂ ਸੀਗੀ ਹੁਣ।
ਸੁਬਾ ਕੀ ਹੁੰਦਾ?
ਸੁਬਾਹ ਝੂਠੀ ਖਾਧੀ
ਸਵੇਰੇ ਹੁੰਦਾ।
ਸਵੇਰੇ ਹੁੰਦਾ।
ਸਵੇਰੇ ਰੋਟੀ ਨਹੀਂ ਖਾਧੀ ਸੀ।
ਇਹ ਮਾਲਵੇ ਵਾਲ ਦੇ ਇੱਦੇ ਸੁਬਾਹ ਹੀ ਕਹਿੰਦੇ ਆ।
ਨਹੀਂ ਬਈ ਤੂੰ ਹੋਰ ਆ ਮਹਾਰਾਜ, ਤੁਸੀਂ ਬ੍ਰੈਡ ਦੀ ਕੋਈ ਫਰੂਟ ਨਹੀਂ ਛੱਡਦੇ ਵੇ, ਸੁਬਾਹ ਰੋਟੀ
ਹਾਂ ਉਹ ਤਾਂ ਸੁਬਾਹ ਕਹਿੰਦੇ ਆ।
ਓ ਰੈੱਡ ਬੁੱਲਾਂ ਤੁਸੀਂ ਨਹੀਂ ਛੱਡੀਆਂ ਨਾ ਮੇਰਾ ਲਾਉਂਦੇ ਆ।
ਖਾਣ ਦੀ ਕੀ ਲੋੜ ਹੈ ਤੁਹਾਨੂੰ?
ਹਾਂ,
ਹਾਂ ਏਦਾਂ ਕਹਿ।
ਉਹ ਦੇ ਲਾ ਮੁਸਕਾਨ, ਲੈ ਆ ਲੈ ਲਾ, ਸੱਚੀ ਮੁਸਕਾਨ ਹੀ ਆ।
ਓਏ ਸੰਦੀਪ ਆ ਗਈ। ਸੰਦੀਪ, ਸਬਜ਼ੀ 'ਚ ਲੂਣ ਕਿੱਦਾਂ ਸੀ?
ਏਦਾਂ ਮੁਸਕਾਨ ਬੈਠਦੀ ਆ।
ਉਹ ਤਾਂ ਕਹਿਣਾ ਹੀ ਆ।
ਬਹੁਤ ਬਹੁਤ ਜ਼ਿਆਦਾ ਲੂਣ ਹੈ।
ਕਹਿੰਦਾ ਚ- ਤੇਰੀ ਸਕਾਲੀਓ ਉਹਨੂੰ ਤਾਂ ਬੋਲਣਾ ਹੀ ਆ।
ਨਹੀਂ ਨਹੀਂ ਨਹੀਂ, ਮੈਂ ਖਾਧੀ ਨਹੀਂ।
ਨਹੀਂ ਚੱਲ ਜ਼ਿਆਦੇ ਪੈ ਗਏ ਤੁਹਾਨੂੰ ਜ਼ਿਆਦਾ ਲੱਗਾ, ਸਾਨੂੰ ਨਹੀਂ ਲੱਗਾ।
ਮਾਸੜ ਜੀ ਨੇ ਪੁੱਛੋ ਸਬਜ਼ੀ ਕਿੱਦਾਂ ਸੀ ਹਨਾ।
ਵਧੀਆ।
ਮਾਸੜ ਜੀ ਨੇ ਕਹਿਣਾ ਵਧੀਆ।
ਵਧੀਆ ਮੈਨੂੰ ਨਹੀਂ ਲੱਗਾ।
ਮਾਸੜ ਮਾਸੜ ਜੀ ਤਾਂ ਮਾਸੀ ਤੋਂ ਮੈਂ ਜ਼ਹਿਰ ਪਾ ਦੇ, ਉਹਨਾਂ ਕਹਿਣਾ ਨਹੀਂ ਦੁੱਧ ਸੀਗਾ।
ਐ
ਪਿਆਰ ਆ ਭਾਈ।
ਜੇ ਬਾਅਦ ਚ ਇਹਦਾ ਪੋਸਟਮਾਰਟਮ ਕਰ ਦੇਵੇ, ਇਹਨੇ ਤਾਂ ਲੰਮੇ ਪਏ ਨੇ ਬੋਲ ਪੈਣਾ, ਨਹੀਂ ਨਹੀਂ ਮੇਰੀ ਜਨਾਨੀ
ਇੱਥੇ ਹੀ ਬਾਤ।
ਪਿਛਲੇ ਜ਼ਮਾਨੇ ਦੇ ਵਿੱਚ ਇੱਕ ਚੱਪਣੀ ਹੁੰਦੀ ਸੀ ਢਿੱਡ
ਨੇ ਕਿਤੇ।
ਆਹੋ ਚੱਪਣੀ ਹੁੰਦੀ ਸੀ ਢਿੱਡ ਤੇ।
ਤੇ। ਜਦੋਂ ਨਾ ਜਵਾਈ ਭਾਈ ਆਉਂਦਾ ਸੀ, ਮੈਂ ਗੱਲ ਸੁਣਾਉਂਦੀ ਤੁਹਾਨੂੰ।
ਹਾਂਜੀ ਪਤਾ ਹੈ।
ਜਵਾਈ ਭਾਈ ਨੂੰ ਦੇਣਾ ਘੇ ਸ਼ੱਕਰ ਨਾਲ ਰੋਟੀ, ਤਾਂ ਕੁੜੀ ਨੇ ਅੰਦਰ ਵੜ ਕੇ ਲੂਣ ਭੁੱਕ ਕੇ ਰੋਟੀ ਖਾ ਲੈਣੀ।
ਆਹੋ
ਤਾਂ ਉੱਥੇ ਕਿ ਜਾ ਕੇ ਉਹਨੇ ਕਹਿਣਾ ਆਪਣੀ ਚੱਪਣੀ ਦਿਖਾ, ਉਹਨੂੰ ਦਿਖਾਉਣੀ ਨਾ। ਉਹਨ ਕਹਿਣਾ ਮੇਰੇ ਮਾਂ ਪਿਓ ਦਾ ਪੜਦਾ ਆ।
ਪੜਦਾ ਹੈ
ਉਹਨ ਦੇਖੇ ਚੱਪਣੀ ਜਾ ਕੇ ਦੇਖਣੀ, ਉਹ ਲੂਣ ਨਾਲ ਰੋਟੀ ਖਾਧੀ ਤੇ ਜਵਾਈ ਨੂੰ ਘੇ ਸ਼ੱਕਰ ਨਾਲ ਰੋਟੀ
ਚੱਪਣੀ ਕਿਹੜੀ ਚੱਪਣੀ?
ਹੁੰਦੀ ਸੀ ਪਿੱਛੇ ਏਦਾਂ।
ਹੁੰਦੀ ਸੀ ਕਹਿੰਦੇ ਪਿੱਛੇ।
ਢਿੱਡ ਤੇ
ਹਾਂ,
ਫਿਰ ਤਾਂ ਤਾਂ ਫਿਰ ਬੰਦ ਕੀਤਾ ਪਰਮਾਤਮਾ ਨੇ।
ਫੇਰ ਪ੍ਰਮਾਤਮਾ ਨੇ ਉੱਥੋਂ ਬੰਦ ਕੀਤੀ ਸੀ।
ਨਾ।
ਲੈ
ਧੀਆਂ ਤਾਂ ਆਪਣੇ ਘਰ ਦਾ ਪਰਦਾ ਰੱਖਦੀਆਂ।
ਹਾਂ,
ਓਏ ਗੱਪਾਂ ਆ।
ਨਹੀਂ ਸੱਚ ਆ ਗੋਪੀ,
ਇਹ ਗੱਪਾਂ ਨਹੀਂ, ਇਹ
ਸੱਚ ਹੈ, ਸੱਚ ਹੈ,
ਸੱਚ ਆ।
ਸੱਚ ਵਾ।
ਸੱਚ ਹੈ। ਮੈਂ ਹੋਰ ਵੀ ਸੁਣੀ।
ਹਾਂ,
ਤੁਸੀਂ ਆਪਣੀ ਧੀ ਦੇ ਨਹੀਂ ਚੱਪਣੀ ਚੁੱਪਣੀ ਲਵਾਈ ਕੋਈ ਹੈ?
ਉਹ ਤਾਂ ਰਾਜ ਕਰਦੀ।
ਉਹਦਾ ਰੱਬ
ਨਹੀਂ, ਇਹਨੇ ਗੁਰਜੀਤ ਨੂੰ ਦੇਤੀ ਰੋਟੀ ਘੇ ਸ਼ੱਕਰ ਨਾ, ਕੁੜੀ ਨੂੰ ਉਹੀ ਲੂਣ ਵਾਲੀ ਅੰਦਰ ਵੜ ਕੇ ਖਿਲਾਤੀ।
ਹੁਣ ਆਇਆ ਨਾ ਪਰਸੋਂ ਨੂੰ ਦੇ ਲਈ ਇੱਥੇ, ਉਹ ਬਣ ਜਾਂਦਾ
ਉਹ ਖਾਣ ਵਾਲੀ ਹੈਗੀ ਆ,
ਖਾਣ ਵਾਲੀ ਹੈਗੀ ਆ।
ਬੀਬੀ ਉਹਨਾਂ ਢਿੱਲੋਂ।
ਉਹ ਖਾਣ ਵਾਲੀ ਹੈਗੀ ਆ ਪਿੱਛੇ ਬੈਠੀ
ਇਹ ਸਾਨੂੰ ਵੱਢ ਵੱਢ ਖਾ ਲੋ ਦੰਦੀਆਂ ਨਾਲ।
ਕੌਣ?
ਉਹ ਮੁਸਕਾਨ
ਸੰਦੀਪ। ਇਹ ਉਹ ਵਿਚਾਰੀ ਕੀ ਕਹਿੰਦੀ ਆ,
ਧੀ ਸਾਡੀ
ਮੁਸਕਾਨ
ਜੇ ਰੀਣ ਕਾ ਗਲਤੀ ਕਿਤੇ ਹੋਵੇ ਤਾਂ ਖਾ ਹੀ ਲੈਣਾ।
ਇਹ ਗੁਰਜੀਤ ਨੂੰ ਚਮਚਾ ਵੱਧ ਖਾਦੇ ਪਾਤਾ, ਬਰਾਬਰ ਖਾਊ।
ਦੇਖ ਲਾ।
ਤੂੰ ਤਾਂ ਧੀਆਂ ਦੀ ਗੱਲ ਕਰ, ਤੂੰ ਤਾਂ
ਨਹੀਂ, ਸਚਾਈ ਤਾਂ ਸਚਾਈ ਆ।
ਇਹ ਸਗਾ ਨਹੀਂ ਹੈਗਾ ਕਿਸੇ ਦਾ ਵੀ, ਮੈਂ ਆਪਣੀ ਰੰਨ ਦਾ ਹੀ ਆ ਮਸ ਭੈਣ, ਇਹਦੇ ਮਗਰ ਨਾ ਲੱਗਿਆ ਕਰ।
ਆ ਲੈ ਲਾ, ਆ ਲੈ ਲਾ, ਤਾਂ ਕਹ ਚੰਗਾ ਫੇ ਹੈਗਾ।
ਉਹ ਮੈਂ ਤਾਂ ਹੈਗਾ, ਇਹ ਸਾਡੇ ਤੇ ਤਾਂ ਬੁਢੇਪਾ ਆਇਆ।
ਅਸੀਂ ਹੁਣ ਤੇਰਾ ਲੱਕ ਕਿੱਥੇ ਗਿਆ?
ਮੈਨੂੰ ਤਾਂ ਸੋਹਣਾ ਬਹੁਤ ਲੱਗਿਆ।
ਹੁਣ ਤੂੰ ਠੀਕ ਆ।
ਹੁਣ ਤਾਂ
ਸਾਰੀ ਦਿਹਾੜੀ ਤੂੰ ਸਾਹ ਘੜੀਸੀ ਰੱਖਿਆ ਸੀ, ਹੁਣ ਤੂੰ ਠੀਕ ਆ।
ਏਦਾਂ ਠੀਕ ਹੈ ਰਹਾ।
ਕੋਈ ਨਹੀਂ ਭੈਣ,
ਐਵੇਂ ਨਾ ਠੀਕ ਹੋ।
ਵੀ
ਉਹ ਦੇ ਲਾ, ਉਹ ਬੁੱਲੀਆਂ ਚ ਹੱਸੀ ਆ, ਐ ਹੱਸੀ ਆ ਮਾੜਾ ਜਿਹਾ।
ਉਹ ਕਹਿੰਦਾ ਗੁਰਜੀਤ ਭਾਜੀ ਨਾਲ ਨਾ ਢਿੱਲੀ ਜਿਹੀ ਰਹੀ।
ਐਨੇ ਹਨਾ ਮੈਂ ਨਾ ਦੇਖੀ ਆਈ ਤੇ ਉਹ ਭਾਜੀ ਨੂੰ ਨਾ ਇਹ ਗੇਟ ਮੇਰੀ ਚੁੰਨੀ ਕਰਾ ਲਓ, ਚੁੰਨੀ ਕਿੱਥੇ?
ਮੇਰੀ ਭੈਣ ਦੀਆਂ ਸੰਗਾਂ ਲਾਈਆਂ, ਮੈਂ ਡਾਂਗ ਭਰਾਉਣੀ ਆ।
ਉਹ ਤੇਲ ਲਿਆ, ਉਹ ਮਿੱਠਾ ਲਿਆ ਅੰਦਰੋਂ, ਤੇਲ ਲਿਆ ਇੱਕ।
ਆ ਲੈ ਕੇ ਨਾ ਐ ਐ ਨਾ ਆ ਆ ਬਾਂਹ ਬੜ ਸੋਹਣੀ ਆ। ਕਿਤੇ ਉਧਰ ਨਾ ਕੱਲੀ ਚ ਬਾਥਰੂਮ ਚ ਗਈ ਨੂੰ ਨਾ ਕੋਈ ਕੁੜੀ ਦੇਖੇ ਅੰਦਰ ਨਾ ਜਾ ਕੇ, ਬੜ ਸੋਹਣੀ ਆ, ਫਰੈਸ਼ ਹੋ ਕੇ ਨਹਾਉਂਦੀ ਆ।
ਉਹਦੇ ਕਿੰਨਾ ਖੁਸ਼ ਹੁੰਦਾ ਭਰਾ।
ਜੇ ਇਹਨੇ ਨਾ ਚੁੰਨੀ ਲੈਣੀ ਹੋਵੇ,
ਵਾ,
ਵੇ ਪ੍ਰੈਕਟਿਸ ਇੰਨੀ ਆਣਾ ਮਾਸੀ ਤੈਨੂੰ ਛੱਡੇਗਾ ਤਾਂ ਲੱਗੇ ਹਨਾ।
ਮੈਂ ਤੇਰੇ ਚਪੇੜ ਮਾਰਨੀ।
ਇਹ ਲੱਗੇ ਜੀ ਮਸਾ ਹੀ। ਉਹਨੇ ਕਹਿਣਾ ਭੂਮੀ ਤੂੰ ਜ਼ਿਆਦਾ ਢਿੱਲੀ ਆ ਭਰਾਵਾ, ਤੂੰ ਬੈਠੀ ਰਹਿ ਮੰਜੇ ਤੇ।
ਉਹਨੇ ਕਹਿਣਾ ਸੰਦੀਪ ਚੱਲ ਚਲੀ ਆ ਉੱਥੇ ਨੂੰ।
ਹੋਰ ਨਾ ਕਿਤੇ ਇਹਨੇ ਜਾ ਕੇ ਮੰਮੀ ਨੂੰ ਬਾਥਰੂਮ ਹੀ ਕਰਾਉਣਾ ਵੇ।
ਨਹੀਂ, ਉਹਨੇ ਕਹਿਣਾ ਚੱਲ ਤੂੰ ਪਿੰਡ ਨੂੰ ਚਲਿਆ, ਕੋਠੀ ਜਿੱਤੇ ਔਖਾ ਆ।
ਇਹਨੇ ਆਉਗਾ ਸਾਲੇ ਜਿੰਨੇ ਆ ਉਹ ਮਰੀਜ਼ ਆ, ਜਿੰਨੇ ਆ ਉਹ ਬੰਦੇ ਮਰੀਜ਼ ਟੱਕਰਦੇ ਯਾਰ। ਬਾਹਰੋਂ ਆਉਂਦਾ ਬੰਦਾ ਫਨ ਸ਼ਨ ਕਰਨ, ਉਹਦੇ ਮਰੀਜ਼ ਮੱਥੇ ਲੱਗ ਜਾਂਦੇ ਆ।
ਮੈਂ ਹੁਣ ਅਮਰੇ ਰੱਬ ਦਾ ਆ।
ਮਰੀਜ਼ ਹੈ ਨਹੀਂ ਗੇ, ਇਹ ਧੱਕੇ ਵਾਲੇ ਮਰੀਜ਼ ਆ।
ਸਿਆਣੇ ਸਿਆਣੇ ਨੂੰ ਨਿੰਦਦੇ ਆ। ਉਹ ਦੇਖੀ, ਉਹ ਦੰਦ ਕਿੱਦਾਂ ਕੱਢਦੀਆਂ।
ਫੇਰ ਨਾ ਫੇਰ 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 ਉਹਦੇ ਭੈਣ ਖੁਸ਼ ਹੁੰਦੀ ਆ। ਮੈਂ ਨਹੀਂ ਨਹੀਂ ਇਹ ਹੈ ਨਾ ਇਹ ਐਂ
ਆ ਜੁੱਤੀ ਦਾ ਪਤਾ
ਨਹੀਂ ਕਹਿੰਦਾ।
ਜਾ ਕੇ ਪਿਆ ਪਾਣੀ ਲੈ ਆਈ, ਪਾਣੀ ਉਹ ਸਾਰੀ ਕਿਤੇ ਪੀ ਕੇ ਨਹੀਂ ਆਇਆ ਹੋਊਗਾ
ਹਰਾਮ ਜਾਦੇ, ਮੈਂ ਕਦ ਪਾਣੀ ਮੰਗਦੀ ਏਦਾਂ
ਗੁਰਜੀਤ ਲੈ ਕੇ ਇੱਧਰ ਹੀ ਆ ਕਹਿੰਦਾ ਆ।
ਹੈ। ਤੇ ਐ ਨੇ ਹਨਾ ਕਰਕੇ ਉਹ ਜ- ਚੁੰਨੀਆਂ ਨੇ ਆਟਾ ਉਹਦੇ ਮੂਹਰੇ ਜਾਣ ਕੇ ਲੈਣੀ ਆ, ਕਿਉਂਕਿ ਪਤਾ ਲੱਗੇ ਕਿ ਆ ਬਾਂਹ ਨਹੀਂ ਚੱਕ
ਰਾਮ ਦਿਆ।
ਆ ਆ ਆ ਬਾ ਮਸੀ ਚੱਕ ਹੁੰਦੀ ਆ। ਐ ਕਰਕੇ ਨਾ ਇੰਨਾ ਵੀ ਮਸੀ ਲੈ ਹੁੰਦੀ ਆ।
ਆ ਕੁੱਤਿਆ, ਆ ਕੁੱਤਿਆ, ਪੈਰਾ ਇੱਕ ਕੰਨ ਤੇ ਸੜ ਦਿੰਦਾ।
ਲੈ ਸੈੱਟ ਪੱਕਾ, ਸੈੱਟ ਸਪਾਂਸਰ ਉਧਰੋਂ ਪੱਕਾ, ਆਪਾਂ ਉੱਪਰੋਂ ਹੀ ਲਾ ਲੈਣਾ। ਇੰਨਾ ਕੁ ਰੁਪਈਆ ਦਾ ਨਾ ਆਪਾਂ ਉੱਪਰੋਂ ਹੀ ਵੱਢ ਲੈਣਾ ਆ। ਜਿੰਨੇ ਆਉਣੇ ਆ ਨਾ ਟ੍ਰੇ ਜਿੰਨੇ ਆਉਣੇ ਟ੍ਰੇਲਰ ਹੋਣੇ ਆ ਨਾ, ਇਹ ਇੰਨਾ ਕੁ ਰੁਪਈਆ ਆਪਾਂ ਉੱਪਰੋਂ ਹੀ ਵੱਢ ਲੈਣਾ ਆ। ਜੇ ਮੰਨ ਲਾ ਇਹ ਹੈ ਨਾ ਹੋ ਗਏ ਠੀਕ, ਜੇ ਮੰਨ ਲਾ ਕਹਿ ਦਵੇ ਕਿ ਸੂਟ ਸਾਟ ਸੂਟ ਸਾਟ ਲੈਣ ਚੱਲ ਜਾਂਦੀ, ਹਾਂ ਦੇ ਇੱਥੋਂ ਕੁ ਸੂਟ ਦੇ ਕੱਢ ਕੇ ਮੈਂ ਜਾਂਦੀ ਆ ਨਾਲ, ਇਹਨਾਂ ਨੂੰ ਕਿੱਥੋਂ ਰਾਣੋ ਪਤਾ ਲੱਗਣਾ, ਤਿਲਕ ਦੇ ਇਹਨਾਂ ਨੂੰ ਨੀ ਪਤਾ ਲੱਗਣਾ ਸੂਟ ਲੈਣ ਨੂੰ ਇਦਾਂ।
ਮੈਂ ਤੇਰੇ ਚਪੇੜ ਮਾਰਨੀ।
ਸੱਚੀ ਗੱਲ ਆ, ਇਹ ਦੇਣ ਵੇਲੇ ਹੈ ਤੇ ਲੈਣ ਵੇਲੇ ਹੈ ਹਨਾ। ਉਹ ਇੱਕ ਮਿੰਟ,
ਏਦਾਂ ਹੁੰਦੀ। ਲੈ ਬੇ ਦੇਣ ਵੇਲੇ ਏਦਾਂ
ਨਹੀਂ, ਦਿੰਦੀ ਵੀ ਬਥੇਰਾ ਆ।
ਨਹੀਂ ਨਹੀਂ ਮੇਰੀ ਗੱਲ, ਫੇਰ ਉਦੋਂ ਬੰਗੀ ਕੀ ਕਰਨ ਗਈ ਸੀ? ਜੇ ਤੇਰਾ ਤਾਂ ਲੱਗ ਦੋ ਇੱਕ ਦਿਨ ਪਹਿਲਾਂ ਤੂੰ ਸਾਗੜੀ ਚ, ਦੂਏ ਦਿਨ ਜਾ ਕੇ ਸੂਟ ਲੈਣ ਚੱਲ ਗਈ।
ਸੂਟ ਲੈਣ ਤੇ ਮੈਂ ਤਾਂ ਬੈਠੀ ਸੀ ਉੱਥੇ ਤਾਂ ਮੈਂ ਕਿਹਾ ਕਿਤੇ ਗਈ ਨਾ ਤੂੰ।
ਉਹ ਟੀਕਾ ਭਰਾਇਆ, ਮੈਂ ਕਿਹਾ ਤੂੰ ਚੱਜ ਨਾਲ ਬੈੱਡ ਤੇ ਬੈਠੀ ਰਹਿ, ਉਹ ਟੀਕੇ ਨੂੰ ਉੱਥੇ ਪੂਰਾ ਹੋ ਲੈਂਦੇ ਆ ਨਾ ਤੇ ਦੂਰ ਦਾ ਖੋਲ ਦੇ।
ਡੋਰ ਖੋਲ ਦੇ।
ਤੇ ਤੂੰ ਹੀ ਉਹ ਜਾ ਕੇ ਉੱਥੇ ਪੈਲਾ ਪਾਉਣ ਡਈ ਸੀ ਬਿਆ ਸੂਟਾਂ ਵਾਲਿਆਂ ਦੇ।
ਮੈਂ ਤਾਂ ਪਾਪਾ ਨੂੰ ਆਪ ਲੈ ਕੇ ਲੈ ਕੇ ਦਿੱਤੇ ਤਾਂ ਮੈਨੂੰ।
ਮੈਂ ਤਾਂ ਗਿਆ ਹੀ ਜ਼ੋਰ ਲਾਇਆ ਨਹੀਂ ਉਹਦਾ ਹੈ।
ਦੇਖ ਦੇਖ, ਕਾਤੇ ਇੰਨੇ ਕੱਢੀ ਜਾਂਦਾ ਤੂੰ, ਖੇ ਖਰਾਬਾ ਕਰਨੇ ਦਾ ਮੁਫਤ ਆਉਂਦੇ ਆ
ਜਾਣ ਕੇ ਖਰਾਬ ਕਰਨੇ ਆ, ਮਹਿੰਗੇ ਪਤਾ ਕਿੰਨੇ ਆ?
ਕਿੰਨੇ ਦਾ ਆ?
ਲੈ ਇਹ ਮਹਿੰਗੇ ਬਹੁਤ ਆ, ਐਵੇਂ ਕੱਢੀ ਜਾਨਾ ਤੂੰ।
ਇਹ? ਬਥੇਰੇ ਮਹਿੰਗੇ ਆਉਂਦੇ ਆ।
ਇੱਕ ਲਿਆ।
ਲੈ
ਨਹੀਂ, ਥੱਲਿਓ ਜਾ ਕੇ ਕੱਢਿਆ ਸੰਦੀਪ, ਦੇ ਲਾ ਉੱਪਰ ਕੱਢ
ਉੱਪਰਲਾ ਗੰਦਾ ਜਿਹਾ ਹੈਗਾ।
ਲੈ ਐਵੇਂ ਗੰਦਾ ਸੀ।
ਲੈ ਗੰਦਾ ਕਿੱਦਾਂ ਹੋ ਜਾਊ, ਬੰਦ ਕੀਤਾ
ਅਸੀਂ ਵੀ ਏਦਾਂ ਹੀ ਆ ਭੈਣੇ, ਮੈਂ ਵੀ ਏਦਾਂ ਦੀ ਆ।
ਜੇ ਹੈ ਨਾ ਮਾਸੀ ਤੇਰੇ ਸਰ ਕਿਤੇ ਗੋਹੇ ਦਾ ਟੋਕਰਾ ਚਕਾਇਆ ਮਾਸੜ ਨੇ ਕਿਤੇ ਨਾ ਤੇ ਤੋਂ ਕੰਮ।
ਬਥੇਰਾ ਚੱਕਦੀ ਰਹੀ ਆ ਕਦੇ ਮੋਹਨ ਹੁਣੀ ਬਹੁਤ ਦੁਖੀ ਕੀਤਾ, ਤੈਨੂੰ ਕੀ ਪਤਾ ਸੱਚ ਦੱਸਦੀ ਆ ਤੇ ਪੋਲੜੇ ਖੋਲ ਦੇਣੇ ਆ ਮੋਹਨ ਦੇ ਸਾਰੇ।
ਲੈ
ਤੈਨੂੰ ਕੀ ਪਤਾ ਕਿੰਨੀ ਦੁਖੀ ਆ ਉਹ।
ਓਏ ਓਏ ਹੁਣ ਉਹਨੂੰ ਮਿਲਣੀ ਵੀ ਹੈ ਨਹੀਂ।
ਤਿੰਨ ਤਿੰਨ ਮੱਝਾਂ ਦੇ ਤਾਂ ਮੈਂ ਗੋਹਾ ਚੱਕਿਆ,
ਕਿੰਨਾ
ਆਪਣਾ ਫੋਨ ਦੇ ਨਾਲ
ਪੱਠੇ ਵੱਢੇ ਤਿੰਨ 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 ਮੱਝਾਂ।
ਕਿੰਨੀਆਂ?
ਨਾਲ ਦੂਜੀ ਇੱਕ ਅੱਧੀ ਰੀਲ।
ਦੋ ਹੋਰ ਪਾਲਾ ਦੀ ਪੰਜ ਤਾਂ ਕਹਿੰਦੀ ਤੈਨੂੰ ਤਿੰਨ ਦੇ ਸ਼ਰਮ ਨਹੀਂ ਆਈ ਤਿੰਨ।
ਤਿੰਨ
ਫੌਜੀ ਤੇ ਵੀ ਬਹੁਤ ਤਰਸ ਆਉਂਦਾ ਮੈਨੂੰ।
ਇਹ ਉਹ
ਕਾ ਤੇ ਫੌਜੀ ਤੇ ਕਾ ਤੇ ਤਰਸ ਆਉਂਦਾ ਆ?
ਅਤੇ ਯਾਰ ਤਾਂ
ਤੂੰ ਮਾਸੀ ਬੋਲਦੀ ਬਹੁਤ ਆ ਮਾਸੜ।
ਨਾ ਕੁੱਟ ਨਾ ਖਾ ਲਈ ਤੂੰ।
ਉਹ ਵਿਚਾਰਾ ਬੋਲਦਾ ਹੀ ਨਹੀਂ ਅੱਟੀ।
ਉਹ ਹੀਰ ਹੀਰ ਰਾਂਝਾ ਗਾਉਂਦਾ ਆ, ਤੈਨੂੰ ਕਾਹਤੇ ਤਾਰ।
ਹੈਂ
ਅੱਜ ਗਿਆ ਮੈਂ ਉਧਰ ਨੂੰ ਲੈ ਕੇ, ਕਹਿੰਦਾ ਖੈਰੇ ਵਿੱਚ ਜੀ ਕੱਢੀ ਮਾੜੀ ਜੀ ਗੱਡੀ।
ਇਹਨਾਂ ਇਹ
ਹਾਏ, ਸਾਰਿਆਂ ਦਾ ਚੇਤਾ ਆ ਗਿਆ, ਆ ਹੀ ਜਾਂਦਾ ਭੈਣ।
ਹੋ ਹੀ ਜਾਂਦਾ ਫਿਰ।
ਆਉਂਦਾ ਹੀ ਆ, ਪਿੰਡ ਆ ਸਾਡਾ।
ਪਿੰਡ ਆ ਇਹਨਾਂ
ਨਹੀਂ ਤੇਰਾ ਥੋੜੀ ਭਾਜੀ, ਭੈਣ ਦਾ,
ਨਹੀਂ ਉਹ ਕਹਿੰਦਾ ਇਹਦਾ ਪਿੰਡ
ਇਹਨਾਂ ਦਾ ਮੈਂ ਕਿਹਾ ਪਿੰਡ ਆ।
ਆ ਤੇਰਾ
ਤੇਰੇ ਸਹੁਰੇ ਆ।
ਇਹਦਾ ਕਿਹੜਾ ਵੰਡਿਆ ਕੁਛ।
ਤਾਂ ਉਦੋਂ ਹੀ ਇਹਦਾ ਉਹ ਤਾਂ ਆਉਂਦਾ ਨया ਡੈਰੀ ਮਿਲਕ ਦੋ ਰੁਪਏ में दो ਲੱਡੂ, ਬੇਟਾ ਮਨ ਮੇ ਲੱਡੂ ਫੂਟਾ। ਤੇਰਾ ਤਾਂ ਹੁੰਦਾ ਹੈ ਨਾ।
ਲੈ
ਮਾਸੀ ਬਹੁਤ ਬੋਲਦੀ ਆ ਮਾਸੜ।
ਸਾਡਾ ਪਿੰਡ ਪਤਾ
ਕੀ
ਮਾਸੀ ਨੇ ਮਾੜਾ ਜਿਹਾ ਨਾ ਡਰਾ ਕੇ ਰੱਖਿਆ।
ਕੀ ਪਤਾ ਨਹੀਂ ਤੁਹਾਡੇ ਪਿੰਡ ਦਾ।
ਡਰਦਾ ਹੈ ਬਹੁਤ ਆ, ਨਾ ਡਰਿਆ ਕਰ। ਮੈਂ ਤੈਨੂੰ ਕਿਹਾ ਹੁਣੇ ਡਰਨ ਲੱਗ ਪਿਆ ਤੇ ਗਾਂਹ ਕੀ ਬਣੂਗਾ ਤੁਹਾਡਾ?
ਗਾਹਾਂ ਕਿੱਥੇ ਹੁਣ ਸਿਵਿਆਂ ਚ ਬਣਨਾ, ਹੁਣ ਕੀ ਬਣੂਗਾ? ਬਣ ਗਿਆ ਜੋ ਕੁਝ ਬਣਨਾ, ਜੋ ਬਣਨਾ ਸੀ ਬਣ ਗਿਆ।
ਜੋ ਬਣਨਾ ਸੀ ਬਣ ਗਿਆ। ਹਾਂ
ਉਹ ਨਾ ਡਰ, ਨਾ ਡਰ।
ਨਹੀਂ ਮਾਸੀ ਮੇਰੀ ਗੱਲ ਸੁਣ, ਚੱਲ ਆਪਾਂ ਇੱਕ ਗੱਲ ਕਰਦੇ ਆਂ। ਤੁਸੀਂ ਚਾਹੁੰਦੇ ਆ ਕਿ ਪ੍ਰਮਾਤਮਾ ਵੱਲੋਂ ਅ- ਅ- ਅਗਲੇ ਜਨਮ ਵੀ ਤੁਸੀਂ ਇੱਕ ਹਸਬੰਡ ਵਾਈਫ ਹੀ
ਕਰੋ।
ਹਾਂ ਹਾਂ।
ਬਣੋ?
ਤੁਸੀਂ ਚਾਹੁੰਦੇ ਆ?
ਹਾਂ ਚਾਹੁੰਦੇ
ਲੈ ਇੱਕ ਮਿੰਟ ਤੂੰ ਬੋਲ ਲੈ, ਤੈਨੂੰ ਜੇ ਮਿੰਦੇ ਦਾ ਪੁੱਛ ਲੈ ਏ ਮੈਨੂੰ ਮਿੰਦੇ ਦਾ ਨਹੀਂ ਕਹਿਣਾ ਆਪਣੀ ਵਾਰ ਤੂੰ ਏਦਾਂ
ਹਾਂ ਚਾਹ
ਨਹੀਂ, ਮੈਂ ਤੁਸੀਂ ਮਾਸੜ ਜੀ ਚਾਹੁੰਦੇ ਮੇਰੇ ਅਗਲੇ ਜਨਮ ਵੀ ਇੰਨੇ ਸੰਜੋਗ ਬਣਨ ਤੇ
ਕਹਿਣਾ ਬੜਾ।
ਸੰਜੋਗ ਬਣਨਾ।
ਇਹੀ ਨਾਨਕੇ ਹੋਣ ਕਮਲ ਉਹਨਾਂ ਦੇ ਤੇ ਸੰਦੀਪ ਉਹਨਾਂ ਦੇ ਸਹੁਰੇ ਇਹੀ ਹੋਣ।
ਹਾਂ ਹਾਂ, ਨਾਨਕੇ ਨਹੀਂ ਸਹੁਰੇ। ਹਾਂ ਬਣਦਾ।
ਬਣਦਾ।
ਹੈ
ਹਾਂ
ਲੈ ਮਾਸੀ ਤੂੰ ਚਾਹੁੰਦੀ ਹੈ?
ਹਾਂ ਮੈਂ ਚਾਹੁੰਦੀ ਹਾਂ।
ਬਈ ਅਸੀਂ ਨਹੀਂ ਚਾਹੁੰਦੇ ਵੀ ਸਾਡੀ ਮਾਂ ਦਾ
ਮੈਂ
ਤੁਸੀਂ ਤੁਸੀਂ
ਇੱਥੇ ਰਿਸ਼ਤਾ ਹੋਵੇ।
ਵੇ ਮੈਂ ਨਹੀਂ
ਚਾਹੋ ਜਾਂ ਤੁਸੀਂ ਚਾਹੋ ਨਾ ਚਾਹ।
ਤੂੰ ਬਾਬਾ ਚਾਹੀ ਜਾਂਦਾ, ਅਸੀਂ ਨਹੀਂ ਚਾਹੁੰਦੇ। ਨਹੀਂ ਭਰਾਵਾ, ਆ ਰੇ ਜਿੱਦਾਂ ਲੱਤਾਂ ਹੇਠ ਦੀ ਚਾਹੇ ਜਿੱਦਾਂ, ਬਈ ਅਸੀਂ ਨਹੀਂ
ਆ ਲੈ ਲਾ ਇਹ
ਕੀ ਗੱਲ,
ਚਾਹੁੰਦੇ,
ਨਹੀਂ ਨਹੀਂ ਜਾ ਮੈਂ
ਇੰਨੇ ਮਾੜੇ ਵੀ ਨਹੀਂ ਗਏ ਉਹ।
ਬਈ ਅਸੀਂ ਨਹੀਂ ਚਾਹੁੰਦੇ
ਚੰਗੇ ਦਾ ਤੋਂ
ਲੈ
ਸਾਡੇ ਨਾਨਕੀ ਉੱਥੇ ਹੋਣ ਨਾ ਸਾਡੇ ਮਾਮੇ ਉਹ ਹੋਣ। ਭਾਈ ਅਸੀਂ ਨਹੀਂ ਚਾਹੁੰਦੇ।
ਕਿਉਂ, ਕੀ ਗੱਲ ਆ?
ਹਾਏ ਨਹੀਂ ਚਾਹੁੰਦੇ।
ਕੀ
ਤੁਹਾਡਾ ਕੀ ਚੱਕਰ ਆ?
ਮੋੜ ਮੋੜ
ਗੱਲ
ਉਹਦਾ ਧਾਂਦਾ ਤੂੰ,
ਗੱਲ ਕੀਤੀ, ਗੱਲ ਕੀਤੀ, ਮੋੜ ਦੂਰ ਚੱਲ ਜਾਣੀ, ਤੂੰ ਰਹਿਣ ਦੇ।
ਨਾ?
ਇਹਦਾ ਧਾਂਦਾ ਤੂੰ ਆ ਤੇ ਧਾਂਦਾ ਮੇਰਾ ਬੁੜਾ ਜਿਹੜੇ ਝਾਲ ਝਾਲ ਗਏ ਇੰਨੇ ਸਾਲਾਂ ਦੀ ਆ। ਮੈਂ ਤੁਹਾਡੀ ਗੱਲ ਆ, ਸਾਡੇ ਹੱਥ ਖੜੇ ਆ ਭਰਾਵਾ।
ਹੁਣ ਹੱਥ ਖੜੇ ਆ, ਹੱਥ ਚੜ ਗਏ।
ਹਾਂ ਸਾਡੇ ਵਰਗੀਆਂ ਮਿਲਣੀਆਂ ਵੀ ਨਹੀਂ।
ਸਹੀ
ਗੱਲ
ਆ
ਅਸੀਂ ਲੈਣੀਆਂ ਵੀ ਨਹੀਂ ਤੁਹਾਡੇ ਵਰਗੀਆਂ,
ਸੁਣ,
ਤੇ ਕਿ ਹੋਰ ਘਰ ਜੰਮ ਜਿਓ।
ਅਸੀਂ ਲੈਣੀਆਂ ਵੀ ਨਹੀਂ।
ਗੱਲ ਸੁਣ।
ਹਾਂਜੀ
ਉਹ ਕਹਿੰਦੇ ਜਿਹੜਾ ਹੁੰਝਾ ਲਾ ਕੇ ਯੂਪੀ ਤੋਂ ਵੀ ਨਹੀਂ ਮਿਲਣੀ ਸੀ ਇਹ ਮਿੰਦੇ ਨੂੰ ਨਾ ਮੈਨੂੰ।
ਯੂਪੀ ਤੋਂ ਵੀ ਨਹੀਂ ਮਿਲਣੀ ਸੀ।
ਯਾਰ ਇਹ ਜ਼ਿਆਦੇ ਨਹੀਂ ਯਾਰ ਗੁਣ ਬੋਲਦਾ ਯਾਰ ਤੀਵੀਂ ਦੇ।
ਕੋਈ ਗੱਲ ਨਹੀਂ।
ਆਹੋ,
ਆਹੋ ਬੋਲਣਾ
ਨਹੀਂ ਆ, ਦਿਲ
ਬਹੁਤ ਥੱਲੇ ਲੱਗਾ।
ਸਾਡਾ ਪਿਆਰ ਆ,
ਕੱਟਿਓ ਆ, ਪਿਆਰ ਵਾ।
ਸਾਡਾ ਪਿਆਰ ਹੈ ਆਪਸ ਵਿੱਚ ਹੀ।
ਸਾਡਾ ਤੀਵੀਂ ਆਦਮੀ ਦਾ ਪਿਆਰ ਆ।
ਤੁਹਾਡਾ ਪਸਾਦ ਨਾ ਪੈ ਜਾਵੇ।
ਨਹੀਂ ਪੈਂਦਾ,
ਨਹੀਂ ਪੈਂਦਾ
ਪੈ ਜਾਣਾ
ਨਜ਼ਰ ਨਾ ਲੱਗ ਜਵੇ।
ਸਾਰੀ ਉਮਰ ਹੀ ਨਹੀਂ ਪਿਆ।
ਫਿਰ ਰੁੱਸ ਕੇ ਮੋਟਰ ਤੇ ਬਹਿ ਜਾਂਦੀ ਜਾ ਕੇ।
ਤੇਰਾ।
ਮੈਂ ਬਿਠਾ ਕੇ ਲਿਆ।
ਕਿਹੜੀ ਮੋਟਰ ਤੇ
ਫੇਰ ਮੈਂ
ਬੈਠੀ
ਆਂਦਾ ਰਾਮ
ਮੋਟਰ ਆਪਣੀ ਆ ਸਾਡੀ।
ਤੇ ਮੋਟਰ ਤੇ ਜਾ ਕੇ ਬੈਠੀ ਹੈ।
ਬੈਠੀ ਨਹੀਂ ਤੂੰ ਸੌ ਕਾਲਾ।
ਲੈ ਦੇਖੀ ਬੋਲਦੇ ਆ।
ਰੋਟੀ ਨਹੀਂ, ਮੋਟਰ ਸਾਡੀ ਆਪਣੀ ਆ, ਬੈਠੀਏ ਜਾਂ ਨਾ ਬੈਠੀਏ।
ਫੇਰ ਮੈਂ ਕਰੂਗੀ
ਇਹਨਾਂ ਨੇ ਆਪਾਂ ਇੰਨਾ ਸ਼ੁਗਲਾ ਕੀਤਾ ਹਨਾ,
ਲੈ
ਇਹ ਪਰ ਅਸੀਂ ਲੱਭੀਏ ਭਰਾਵਾ।
ਕਦੀ ਸੰਦੀਪ ਘੰਟੇ ਚ ਹੀ ਬਾਹਰ, ਕਦੀ ਅੰਦਰ, ਕਦੀ ਬਾਹਰ, ਕਦੀ ਅੰਦਰ। ਇਹ ਮੈਂ ਮੈਂ ਇਹ ਤਾਂ ਹੈ ਥੋੜਾ ਜਿਹਾ ਨਾ ਮਾਸੀ ਕਰਦੀ, ਇਹ
ਤੇਰਾ ਮੈਂ ਕਦੋਂ ਓਹ
ਨਾਨਕਿਆਂ ਦਾ ਥੋੜਾ ਜਿਹਾ ਪਕਾ ਆ ਗਿਆ, ਨਾਨਕਿਆਂ ਦਾ।
ਵੀ ਕਹਿ ਰਿਹਾ ਨਾ ਥੋੜਾ ਥੋੜਾ ਨਾਨਕਾ ਕਰਦੀ ਹੈ ਨਾ ਸੰਦੀਪ ਵੀ ਉੱਚੀ ਬੋਲ ਕੇ ਕਹਿ, ਮੂੰਹੋਂ ਨਹੀਂ ਬੋਲਦੇ।
ਰੋਟੀ ਤੈਨੂੰ ਪਾਉਂਦੀ
ਮੈਂ ਕਦ ਕੀਤਾ ਏਦਾਂ?
ਇਹ ਕਹਿੰਦੀ ਆ ਮੰਮੀ ਤੇਰੀ।
ਆ ਲੈ ਦੱਸਣ ਦੀ ਮੇਰੇ ਸਿਰ ਪਾਤੀ ਗੱਲ।
ਮੈਂ
ਲੈ ਸੱਚੀ ਭੈਣ
ਮੈਂ ਨਹੀਂ ਕਰਦੀ।
ਨਹੀਂ, ਮਾਸੜ ਨੇ ਕਿਹਾ
ਸੰਦੀਪ ਨਹੀਂ ਕਰਦੀ।
ਇਹ
ਹਾਂ, ਸਿੱਧੀ ਗੱਲ ਵਾ, ਤੁਸੀਂ ਕਰਦੇ ਹੋਗੇ।
ਖੈਰੇ ਵਾਲਿਆਂ ਵਾਂਗੂ।
ਹਾਂ, ਕਹਿ ਰਿਹਾ ਕਹਿ ਰਿਹਾ ਦਾ ਕੀ ਮਤਲਬ?
ਨਹੀਂ
ਹਾਂ, ਹਰ ਵੇਲੇ ਖੈਰੇ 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 ਖੈਰੇ, ਕੀ ਗੱਲ ਖੈਰੇ? ਕੋਈ ਦੁਆ ਹੀ ਨਹੀਂ।
ਨਹੀਂ, ਉਹ ਕਿੰਨਾ ਖੁਸ਼ ਹੁੰਦਾ ਖੈਰੇ ਨਾਲ ਨੂੰ, ਪੁੱਛ ਲੈ।
ਨਹੀਂ, ਮੇਰੀ ਗੱਲ ਸੁਣ, ਖੈਰੇ ਖੈਰੇ ਕਰਦੇ ਕੀ ਗੱਲ? ਖੈਰਿਆਂ ਵਾਲੇ ਕਿਤੇ ਤੁਹਾਡੇ ਮੰਗਣ ਆਉਂਦੇ ਆ?
ਨਾ ਨਾ, ਅਸੀਂ ਜਾਣਾ ਮੰਗਣ ਉਹਨਾਂ ਦੇ, ਉਹਨਾਂ ਨੇ ਕਾਹਤੇ ਆਉਣਾ?
ਨਾ।
ਲੈ ਬਰਸਾਉਣੇ ਆ ਵਿਚਾਰੇ, ਆਪਣੀ ਰੋਟੀ ਪਾਣੀ ਖਾਂਦੇ ਆ, ਆਪਣਾ ਕਮਾਉਂਦੇ ਆ, ਆਪਣੀ ਖਾਂਦੇ, ਤੁਹਾਡੇ ਨਹੀਂ ਮੰਗਦੇ।
ਉਹ ਆਪਣੀ ਖਾਣ ਫੇਰ ਹੀ ਆ। ਆਹੋ ਆਪਣੀ ਖਾਣ। ਆਹ ਕਿੰਨਾ ਖੁਸ਼ ਹੋਇਆ ਮਾਸੀ। ਮਾਸੀ ਨੇ ਪਤਾ ਨਹੀਂ ਗੱਲ ਜਦੋਂ ਉੱਧਰਲੀ ਗੱਲ ਚੱਲਦੀ ਹੱਸਦਾ। ਇਹਨੂੰ ਤੂੰ ਪੁੱਛਦੀ ਨਹੀਂ, ਨਹੀਂ ਤੈਨੂੰ ਮਾੜਾ ਪੁੱਛ।
ਨਹੀਂ ਨਹੀਂ, ਮੇਰੀ ਗੱਲ ਸੁਣ, ਉਹ ਨਹੀਂ ਕੁਛ ਵੀ ਕਹਿੰਦਾ, ਮੇਰੀ ਗੱਲ ਸੁਣ।
ਉਹਨੇ ਕਿ ਚੱਕਣਾ, ਨਿਗਾਹ ਵੀ ਨਹੀਂ ਚੱਕਦਾ ਤੇਰੇ ਮੋਰੇ। ਉਹ ਲੈ ਅੱਖਾਂ 'ਚ ਅੱਖਾਂ ਪਾ ਕੇ ਦਿਖਾ, ਚੱਲ ਮਾਸੀ ਦੇ ਚੱਲ ਪਾ ਲੈ ਆ ਦੇ
ਲੈ
ਅੱਖਾਂ 'ਚ ਅੱਖਾਂ ਕੀ ਪਾਉਣੀਆਂ, ਅੱਖਾਂ ਤਾਂ ਵਿੱਚ ਬੜੀਆਂ ਆ।
ਲੈ।
ਵਿੱਚ ਬਾੜਦੀ ਆ ਮਾਸੀ ਨੇ ਮਾਰ ਮਾਰ ਘਸਾਉਣਾ।
ਜਦ ਨਹੀਂ, ਜਿਸ ਜਿਸ ਵੇਲੇ ਅੱਖ ਅੱਖ ਬਣ ਜਾਊਗੀ
ਹਾਏ ਹੌਲੀ ਮਾਰ, ਉਹਦਾ ਤਾਂ ਅੱਗੇ ਮੋਢਾ ਨਹੀਂ ਚੱਕ ਹੁੰਦਾ
ਹਟ ਜਾ, ਹਟ ਜਾ, ਸੱਚੀ ਗੱਲ।
ਐ ਓਏ, ਜਦ ਜਦ ਅੱਖ ਬਣ ਜਾਊਗੀ ਫੇਰ ਅੱਖ 'ਚ ਅੱਖ ਪਾਵਾਂਗੇ।
ਗੋਪੀ ਏਦਾਂ ਨਾ। ਹਾਂਜੀ
ਅੱਖਾਂ ਮਾਰੀ ਵੇ ਇਹਨੂੰ ਏਦਾਂ।
ਮਾਸੀ ਮਾਰ ਅਰੇ ਕਹਿੰਦਾ ਫੇਰ ਅੱਖ।
ਹਾਂ, ਏਦਾਂ ਹੀ ਮਾਰਨੀ ਆ।
ਅੱਛਾ
ਹਾਏ ਹਾਏ, ਹਟ ਜਾ, ਹਟ ਜਾ, ਹਟ
ਤੁਹਾਡੀ ਭੈਣ ਨੂੰ ਬੁੜੀ ਨਾ ਮਾਰ ਦੇ,
ਆਹ ਦੇਖ ਕਹਿੰਦਾ
ਜਾ।
ਉਹ ਲੈ ਲਈ
ਬੁੜੀ ਬੁੜੀ ਗਈ ਉਹਨੂੰ ਤੈਨੂੰ।
ਬੁੜੀ ਨੇ ਬੁੜੀ ਨਾ ਮਾਰ ਦੇ ਸਾਲੇ, ਰੋਟੀ ਤੇ ਵੀ
ਓਏ ਬੁੜੀ ਮਾਸੀ ਤੇਰੀ ਹਲੇ ਉਮਰ ਕੀ ਆ?
ਆਹੋ।
ਜਾਵਾਂਗੇ।
ਬੁੜੀ ਕੀ ਹੁੰਦੀ?
ਲੈ ਮੈਂ ਬੁੜੀ ਆ?
ਤੈਨੂੰ ਕਿਹਾ, ਤੂੰ ਵੀ ਕਹਿ ਪੁੱਛ, ਦੱਸ ਹੁਣ ਬੁੜੀ ਆ।
ਹੋਰ ਕੀ ਕੁੜੀ ਆ?
ਹਲੇ ਨੋਟਸ ਉਹਦੇ ਰਹਿੰਦੇ ਆ ਕਾਲਜ ਦੇ ਪੂਰੇ ਕਰਨੇ।
ਹਾਏ ਹਾਂ, ਗੋਲੀ ਲੱਗਣ ਜਾ ਤੇ ਕਹਿੰਦਾ ਹਜੇ ਕਾਲਜ ਦੇ ਨੋਟਸ।
ਉਹ ਲੈ ਲੈ ਇੱਧਰ ਉੱਧਰ, ਕਹਿੰਦੀ ਆਪ ਵੀ ਦੇਖ ਲਾ, ਮੁੱਛਾਂ ਥੱਲੇ ਹੋ ਗਈਆਂ ਹੁਣ, ਅੱਗੇ ਤਾਂ ਹੁੰਦੀਆਂ ਸੀ।
ਹੋਰ ਕਿਆ ਉਹਦੇ ਪੂਰੇ ਨਹੀਂ ਹੁੰਦੇ।
ਮੂਸ
ਆਹੋ ਉਹਦਾ ਮਾਸੜਾ ਉਦਾਂ ਰੱਖੋ, ਉਦੋਂ ਸੋਹਣਾ ਬਹੁਤ ਲੱਗਦਾ ਏਦਾਂ।
ਉਹਦਾ ਅਗਲਾ ਰੱਖਦੇ ਤਾਂ ਥੋੜਾ ਬਾਲ।
ਇਹ ਇਹਨੇ ਪਹਿਲਾਂ ਨਾ ਏਦਾਂ ਮੁੱਛਾਂ ਵਾਛਾਂ ਮਰੋੜੀਆਂ ਹਨਾ, ਤੇ ਐ ਮੁੱਛਾਂ ਵਾਛਾਂ ਮਰੋੜ ਕੇ ਬੱਕਰੇ ਨਾਲ ਕਹਿੰਦਾ ਇੱਧਰ ਦੇਖ, ਇੱਧਰ ਦੇਖ, ਕਹਿੰਦਾ ਉਹ ਪਿਆ ਬੱਕਰਾ, ਹੁਣ ਮੇਰੇ ਵੱਲ ਦੇਖ, ਦੇਖ ਲਗਾ ਹੁਣ ਵੱਢ,
ਕਹਿੰਦਾ ਹੁਣ ਬਣਾ, ਹੁਣ ਵੱਢ ਕਹਿੰਦਾ।
ਇਹ ਕਹਿੰਦੇ
ਆਹੋ
ਹੁਣ ਵੱਢ। ਕਹਿੰਦਾ ਮੈਂ ਫੌਜੀ ਆ, ਕਹਿੰਦਾ ਵਧੀਆ ਵੱਢ ਹੋਣਾ ਚਾਹੀਦਾ।
ਆਹ ਵਧੀਆ ਬਣਾਈ ਕਹਿੰਦੀ।
ਗੱਲ ਵੀ ਠੀਕ ਆ।
ਨਹੀਂ ਤਾਂ ਰੋਹ ਬਹੁਤ ਹੈ ਮਾਸੜ ਦਾ।
ਲੈ ਐ ਗੱਲ ਸਾਰੇ ਰਿਸ਼ਤੇਦਾਰ ਚ ਇਹੀ ਫੱਬਦਾ, ਤਦੇ ਦਾ ਲਿਜਾਈਦਾ ਆ,
ਰੋਬ ਹੈ।
ਦੇਖ ਲੈ,
ਤਦੇ ਦਾ ਕਿਤੇ ਲਿਜਾਈਦਾ ਆ। ਬੰਦਾ ਮਾੜਾ ਜਿਹਾ ਕਹਿਣ ਤਾਂ ਸਹੀ, ਸਾਲੇ ਬੰਦੇ ਵਧੀਆ ਲੱਗਦੇ ਆ। ਜੇ ਉਹਦਾ ਨਾ ਹੋਵੇ ਅਜੇ ਤੱਕ
ਦੇਖ ਲੈ ਤੇਰੀ ਵੈਲਿਊ ਕਿੰਨੀ ਬੰਦੇ ਦੀ ਹੈ ਨਾ, ਮਾਸੀ ਨੇ ਸਾਰੀ ਡਾਊਨ ਕੀਤੀ ਪਈ ਆ।
ਇਹ ਨਹੀਂ ਪਤਾ ਘਰੇ ਤੀਵੀਂ ਥੱਲੇ ਲੱਗਾ ਆ, ਬਾਹਰ ਉਹਦੀ ਇੰਨੀ ਆਦੇ ਆਵੇ ਆਵੇ ਤੀਵੀਂ ਥੱਲੇ ਦੇ ਨਾਂ ਨੂੰ ਕਿੰਨਾ ਖੁਸ਼ ਹੁੰਦੀ ਆ। ਵੇਖ ਲੈ ਇੱਕ
ਛਿੱਤਰ ਨਾ ਖਾ ਲਈ।
ਨਹੀਂ, ਉਹ ਤਾਂ ਗੱਲ ਹੈ ਮਾਸੀ, ਇਹਦੇ ਬਿਨਾ ਤੁਰਦਾ ਥੋੜੀ ਕੋਈ ਫੌਜੀ ਬਿਨਾ।
ਵਾਰ ਮਾਸੀ, ਜੇ ਤੂੰ ਕਹਿ ਦੇਵੇਂ ਨਾ ਜੇ ਧੁੱਪ ਆ ਤਾਂ ਧੁੱਪੇ ਕਹੂਗਾ, ਜੇ ਤੂੰ ਕਹੇ ਛਾਂ ਆ ਛਾਂ ਹੀ ਕਹੂਗਾ।
ਇਹ ਪਿਆਰ ਆ,
ਇਹ ਪਿਆਰ ਨਹੀਂ, ਇਹ ਥੱਲੇ ਲੱਗਣਾ ਕਹਿੰਦੇ ਆ।
ਪਿਆਰ ਆ, ਪਿਆਰ ਆ, ਪਿਆਰ ਆ।
ਇਹ ਪਿਆਰ ਆ।
ਪਿਆਰ ਨਹੀਂ, ਪਿਆਰ।
ਉਹ ਲੈ ਲਾ, ਕਹਿੰਦਾ ਪਿਆਰ ਨਹੀਂ।